ਉਸ ਐਪਲੀਕੈਂਟ ਨੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਦੇ ਵਿੱਚ ਉਸ ਏਜੰਸੀ ਦੇ ਖਿਲਾਫ $7000 ਦਾ ਜਿਹੜਾ ਹੈ ਹਰਜਾਨਾ ਦਾ ਕਲੇਮ ਭਰਿਆ ਹੈ। ਪਹਿਲਾਂ ਹੀ ਉਸ ਏਜੰਸੀ ਨੇ ਬਿਨਾਂ ਸਾਡੇ ਤੋਂ ਪੁੱਛੇ ਹੋਏ ਸਾਡੇ ਘਰ ਦਾ ਐਡਰੈਸ ਜਿਹੜਾ ਹੈ ਉਹ ਫੇਸਬੁੱਕ 'ਤੇ ਪਾਤਾ, ਜਿਹਦੇ ਕਾਰਨ ਅਣਜਾਣ ਲੋਕ ਬਿਨਾਂ ਸਕੈਜੂਲ ਕੀਤੇ ਹੋਏ ਦੇਖਣ ਦੇ ਲਈ ਸਾਡੇ ਘਰ ਦੇ ਬਾਹਰ ਆ ਕੇ ਖੜ੍ਹੇ ਹੋ ਗਏ। ਹੁਣ ਉਹ ਏਜੰਸੀ ਵਾਲੇ ਕਹਿੰਦੇ ਆ ਵੀ ਅਸੀਂ ਤੇਰੇ ਖਿਲਾਫ ਕੋਰਟ 'ਚ ਜਾਵਾਂਗੇ, ਜਿਹੜਾ ਉਹ ਟੈਨੈਂਟ ਹੈ ਉਹ ਵੀ ਕਹਿੰਦਾ ਅਸੀਂ ਤੇਰੇ ਖਿਲਾਫ ਕੋਰਟ 'ਚ ਜਾਵਾਂਗੇ। ਉਹ ਕਲਪ੍ਰਿਟ ਨੇ, ਉਹ ਸਿਰਫ ਤੇ ਸਿਰਫ ਟੈਨੈਂਟਸ ਦੇ ਹੱਕ ਦੀ ਗੱਲ ਸੁਣਦੇ ਨੇ, ਲੈਂਡਲਾਰਡ ਦੇ ਹੱਕ ਦੀ ਕੋਈ ਵੀ ਗੱਲ ਨਹੀਂ ਸੁਣਦੇ।
ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸਰਦਾਰ ਜਸਵਿੰਦਰ ਸਿੰਘ ਦਲਾਵਰੀ ਉਹਨਾਂ ਦੇ ਘਰ। ਜਸਵਿੰਦਰ ਸਿੰਘ ਦਲਾਵਰੀ ਮੀਡੀਆ ਦੀ ਜਾਣੀ ਪਛਾਣੀ ਸ਼ਖਸੀਅਤ ਨੇ, ਇੱਕ ਮੈਗਜ਼ੀਨ ਦੇ ਇੱਥੋਂ ਐਡੀਟਰ ਨੇ ਤੇ ਮੈਂਬਰ ਪਾਰਲੀਮੈਂਟ ਦੇ ਲਈ ਰਨ ਵੀ ਕਰ ਚੁੱਕੇ ਨੇ। ਕਿਰਾਏ ਦੇ ਕਈ ਵਾਰੀ ਬਹੁਤ ਸਾਰੇ ਰੌਲੇ ਪੈਂਦੇ ਜਿਹੜੇ ਟੈਨੈਂਟ ਤੇ ਜਿਹੜੇ ਲੈਂਡਲੋਰਡ ਹੁੰਦੇ ਆ। ਇਸ ਮਾਮਲੇ ਦੇ ਵਿੱਚ ਵੀ ਇੱਕ ਐਸੇ ਤਰ੍ਹਾਂ ਦਾ ਸਿਨੈਰੀਓ ਬਣਿਆ। ਗੱਲ ਕੀ ਹੈ, ਸਮੱਸਿਆ ਕੀ ਹੈ ਜਿਹੜੀ ਇਹ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ, ਇਹਨਾਂ ਦੇ ਕੋਲ ਜਾਣਦੇ ਆ। ਦਲਾਵਰੀ ਸਾਹਿਬ, ਕੀ ਸਮੱਸਿਆ ਆਈ ਜੀ ਤੁਹਾਨੂੰ?
ਸਭ ਤੋਂ ਪਹਿਲਾਂ channel ਪੰਜਾਬੀ ਦੇ ਸਾਰੇ ਸਰੋਤਿਆਂ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਕੋਲ ਇੱਕ ਦੋ ਕਮਰਿਆਂ ਦੀ ਬੇਸਮੈਂਟ ਸੀਗੀ ਰੈਂਟ 'ਤੇ ਮੇਰੇ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਰਹਿੰਦਾ। ਸੋ ਮੈਂ ਇੱਕ ਏਜੰਸੀ ਹੈ ਜਿਹੜੀ ਪ੍ਰੋਪਰਟੀ ਮੈਨੇਜਮੈਂਟ ਦਾ ਕੰਮ ਕਰਦੀ ਹੈ ਐਬਸਫੋਰਡ ਦੀ, ਮੈਂ ਉਹਨਾਂ ਨੂੰ ਇਹ ਜਿਹੜਾ ਹੈ ਕਾਰਜਭਾਰ ਸੌਂਪਿਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਆਪਣੀ ਡਿਊ ਡਿਲੀਜੈਂਸ ਕਰਕੇ ਦੋ ਤੁਸੀਂ ਜਿਹੜੇ ਰੈਫਰੈਂਸਿਸ ਲੈਣੇ ਹੈ ਉਹਨਾਂ ਦੇ EMPLOYER ਤੋਂ ਟੈਨੈਂਟ ਦੇ, ਔਰ ਇੱਕ ਰੈਫਰੈਂਸ ਲੈਣਾ ਉਹਨਾਂ ਦੇ ਪੁਰਾਣੇ ਜਿਹੜਾ ਲੈਂਡਲੋਰਡ ਹੈ, ਫਿਰ ਤੁਸੀਂ ਉਹਨਾਂ ਨੂੰ ਜਿਹੜਾ ਇਹ ਘਰ ਜਿਹੜਾ ਕਿਰਾਏ 'ਤੇ ਤੁਸੀਂ ਬੇਸਮੈਂਟ ਦੇ ਸਕਦੇ ਹੋ, ਤੁਹਾਨੂੰ ਮੈਂ ਪੂਰੀ ਅਥਾਰਟੀ ਦਿੱਤੀ ਹੈ। ਪਰ ਹੋਇਆ ਕੀ ਕਿ ਪਹਿਲਾਂ ਹੀ ਉਸ ਏਜੰਸੀ ਨੇ ਬਿਨਾਂ ਸਾਡੇ ਤੋਂ ਪੁੱਛੇ ਹੋਏ ਸਾਡੇ ਘਰ ਦਾ ਐਡਰੈਸ ਜਿਹੜਾ ਉਹ ਫੇਸਬੁੱਕ 'ਤੇ ਪਾਤਾ, ਜਿਹਦੇ ਕਾਰਨ ਅਣਜਾਣ ਲੋਕ ਬਿਨਾਂ ਸਕੈਜੂਲ ਕੀਤੇ ਹੋਏ ਦੇਖਣ ਦੇ ਲਈ ਸਾਡੇ ਘਰ ਦੇ ਬਾਹਰ ਆ ਕੇ ਖੜ੍ਹੇ ਹੋ ਗਏ ਔਰ ਰਾਤ ਨੂੰ 9-9, 10-10 ਵਜੇ ਵੀ ਉਹ ਲੋਕੀ ਆਉਣੇ ਸ਼ੁਰੂ ਹੋ ਗਏ। ਮੈਂ ਉਹਨਾਂ ਨੂੰ ਫੋਨ ਕੀਤਾ ਏਜੰਸੀ ਨੂੰ, ਉਹਨਾਂ ਨੂੰ ਕਿਹਾ ਵੀ ਸਾਡੇ ਘਰ ਦਾ ਐਡਰੈਸ ਇੱਦਾਂ ਤੁਸੀਂ ਪਬਲਿਕ 'ਚ ਨਾ ਕਰੋ, ਇਹ ਬਰੀਚ ਆਫ ਪ੍ਰਾਈਵੇਸੀ ਹੈ। ਫਿਰ ਵੀ ਮੈਂ ਜਿਹੜਾ ਹੈ ਉਹਨਾਂ ਦੇ ਨਾਲ ਇੱਕ ਰਿਸ਼ਤਾ ਕੰਟੀਨਿਊ ਰੱਖਿਆ ਪ੍ਰੋਫੈਸ਼ਨਲੀ, ਔਰ ਉਹਨਾਂ ਨੂੰ ਦੁਬਾਰਾ ਮੈਂ ਇੱਕ ਟੈਨੈਂਟ ਲੱਭਣ ਲਈ ਕਿਹਾ। 7 ਜੁਲਾਈ 2024 ਨੂੰ ਮੈਂ ਇੰਡੀਆ ਚਲੇ ਜਾਣਾ ਸੀ ਅਤੇ ਉਹਨਾਂ ਨੇ ਇੱਕ ਟੈਨੈਂਟ ਜਿਹੜਾ ਹੈ ਘਰ ਦੇ ਬੇਸਮੈਂਟ ਦੇਖਣ ਦੇ ਲਈ ਅਰਾਊਂਡ 1 ਜੁਲਾਈ ਦੇ ਨੇੜੇ ਤੇੜੇ ਭੇਜਿਆ ਔਰ ਉਹ ਮੈਨੂੰ ਟੈਨੈਂਟ ਠੀਕ ਲੱਗਾ ਔਰ ਮੈਂ ਇੰਡੀਆ ਚਲਾ ਗਿਆ। ਮੈਂ ਚਾਬੀ ਜਿਹੜੀ ਆਪਣੀ ਬੇਸਮੈਂਟ ਦੀ ਆਪਣੇ ਦੋਸਤ ਨੂੰ ਦੇ ਗਿਆ। ਮੈਂ ਇਸ ਏਜੰਸੀ ਨੂੰ ਦੱਸਿਆ ਕਿ ਜਿਹੜੀ ਚਾਬੀ ਆ ਮੇਰੇ ਦੋਸਤ ਦੇ ਕੋਲ ਹੈ, ਮੈਨੂੰ ਇਹ ਬੰਦਾ ਠੀਕ ਲੱਗਿਆ, ਤੁਸੀਂ ਇਹਨੂੰ ਰੈਂਟ 'ਤੇ ਚੜ੍ਹਾ ਸਕਦੇ ਹੋ, ਪਰ ਤੁਸੀਂ ਇਹਦੀ ਡਿਊ ਡਿਲੀਜੈਂਸ ਕਰ ਲਓ। ਔਰ ਉਹਨਾਂ ਨੇ ਡਿਊ ਡਿਲੀਜੈਂਸ ਨਹੀਂ ਕੀਤੀ। ਜਦੋਂ ਮੈਂ ਇੰਡੀਆ ਚਲਾ ਗਿਆ ਤਾਂ ਉਹਨਾਂ ਨੇ ਮੈਨੂੰ 23 ਜਾਂ 24 ਜੁਲਾਈ ਨੂੰ ਇੰਡੀਆ ਦੇ ਵਿੱਚ WhatsApp ਰਾਹੀਂ ਇਹ ਮੈਸੇਜ ਕੀਤਾ ਕਿ ਜੀ ਅਸੀਂ ਉਹਨਾਂ ਤੋਂ ਡੈਮੇਜ ਡਿਪੋਜ਼ਿਟ ਲੈ ਚੁੱਕੇ ਹਾਂ, ਉਹ ਅਸੀਂ 9 ਜੁਲਾਈ ਨੂੰ ਹੀ ਲੈ ਲਿਆ ਸੀ ਅਤੇ ਅਸੀਂ ਜਿਹੜਾ ਹੈ ਇਹਨਾਂ ਨੂੰ ਹੁਣ ਓਕੂਪੇਸ਼ਨ ਦੇਣੀ ਹੈ। ਮੈਂ ਕਿਹਾ ਵੀ ਓਕੂਪੇਸ਼ਨ ਤੁਸੀਂ ਕਿਵੇਂ ਦੇਣੀ ਹੈ? ਪਹਿਲਾਂ ਤੁਸੀਂ ਮੈਨੂੰ ਉਹਨਾਂ ਦੇ ਰੈਫਰੈਂਸਿਸ ਦਿਖਾਓ ਜਿਹੜੇ ਮੈਂ ਤੁਹਾਡੇ ਤੋਂ ਮੰਗੇ ਸੀ, ਤੁਸੀਂ ਮੈਨੂੰ ਉਹਨਾਂ ਦੇ ਲੀਗਲ ਸਟੇਟਸ ਦੇ ਡਾਕੂਮੈਂਟ ਦਿਖਾਓ, ਉਹ ਇੱਥੇ ਕਿਸ ਸਟੇਟਸ 'ਤੇ ਨੇ, ਉਹ ਵਰਕ ਪਰਮਿਟ 'ਤੇ ਨੇ, ਉਹ ਸਿਟੀਜ਼ਨ ਨੇ, ਉਹ PR ਨੇ, ਔਰ ਉਸ ਤੋਂ ਬਾਅਦ ਹੀ ਬੰਦੇ ਨੂੰ ਜਾਣਨ ਤੋਂ ਬਾਅਦ ਅਸੀਂ ਜਿਹੜਾ ਆਪਣੀ ਜਿਹੜੀ ਬੇਸਮੈਂਟ ਹੈਗੀ ਉਹ ਕਿਰਾਏ 'ਤੇ ਦੇਵਾਂਗੇ। ਉਹਨਾਂ ਨੇ ਕਿਹਾ ਜੀ ਉਹ ਸਾਡੇ ਕੋਲ ਕੋਈ ਵੀ ਨਹੀਂ ਹੈਗੇ, ਅਸੀਂ ਉਹਨਾਂ ਤੋਂ ਮੰਗ ਨਹੀਂ ਸਕਦੇ ਅਤੇ ਅਸੀਂ ਤੁਹਾਨੂੰ ਪ੍ਰੋਵਾਈਡ ਨਹੀਂ ਕਰਾ ਸਕਦੇ। ਅਤੇ ਮੈਂ ਫਿਰ ਕਿਹਾ ਕਿ ਤੁਸੀਂ ਇੱਦਾਂ ਕਰੋ ਵੀ ਫਿਰ ਮੈਂ ਇਹ ਕਿਰਾਏ 'ਤੇ ਨਹੀਂ ਦੇ ਸਕਦਾ ਬੇਸਮੈਂਟ, ਮੈਂ ਇੰਡੀਆ 'ਚ ਬੈਠਾ, ਮੇਰੀ ਮਦਰ ਬਿਮਾਰ ਹੈ, ਮੈਂ ਇਸ ਟਾਈਮ ਵੀ ਹੋਸਪਿਟਲ ਦੇ ਬਾਹਰ ਬੈਠਾ ਹੋਇਆ, ਅਤੇ ਤੁਸੀਂ ਇਸ ਡਿਸੀਜ਼ਨ ਨੂੰ ਜਿਹੜਾ ਹਜੇ ਪੈਂਡਿੰਗ ਛੱਡੋ, ਮੈਂ ਜਦੋਂ ਇੰਡੀਆ ਤੋਂ ਵਾਪਸ ਆਵਾਂਗਾ ਫਿਰ ਆਪਾਂ ਗੱਲ ਕਰਾਂਗੇ। ਜਦੋਂ ਮੈਂ ਇੰਡੀਆ ਤੋਂ ਵਾਪਸ ਆਇਆ 14th of ਅਗਸਤ ਨੂੰ, ਇਹ ਗੱਲ ਹੈਗੀ ਆ ਅਰਾਊਂਡ 24th of ਜੁਲਾਈ ਦੀ, ਅਤੇ ਮੈਨੂੰ ਇੱਕ ਲੀਗਲ ਜਿਹੜਾ ਡਾਕੂਮੈਂਟੇਸ਼ਨ ਮਿਲੀ ਹੈ ਈਮੇਲ ਦੇ ਥਰੂ ਇਸੇ ਏਜੰਸੀ ਵੱਲੋਂ ਕਿ ਜਿਹੜਾ ਸੋ ਕਾਲਡ ਟੈਨੈਂਟ ਸੀਗਾ, ਟੈਨੈਂਟ ਉਹਨੂੰ ਨਹੀਂ ਕਹਿਣਾ ਬਣਦਾ ਕਿਉਂਕਿ ਉਹ ਇੱਕ ਦਿਨ ਵੀ ਸਾਡੀ ਬੇਸਮੈਂਟ ਦੇ ਵਿੱਚ ਨਹੀਂ ਰਿਹਾ, ਆਪਾਂ ਐਪਲੀਕੈਂਟ ਕਵਾਂਗੇ। ਉਸ ਐਪਲੀਕੈਂਟ ਨੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਦੇ ਵਿੱਚ ਉਸ ਏਜੰਸੀ ਦੇ ਖਿਲਾਫ $7000 ਦਾ ਜਿਹੜਾ ਹੈ ਹਰਜਾਨਾ ਦਾ ਕਲੇਮ ਭਰਿਆ ਹੈ। ਸੋ ਜਿਹੜੀ ਉਹਦੀ ਆਰਬੀਟ੍ਰੇਸ਼ਨ ਅਕਤੂਬਰ 12 ਨੂੰ ਹੋਈ ਔਰ ਏਜੰਸੀ ਵਾਲਿਆਂ ਨੇ ਮੇਰਾ ਨਾਮ ਵੀ ਉਹਦੇ 'ਚ ਐਜ਼ ਏ ਲੈਂਡਲੋਰਡ ਇਨਕਲੂਡ ਕਰਤਾ, ਔਰ ਹੁਣ ਜਿਹੜਾ ਉਹ ਕੇਸ ਹੈ ਉਹ ਟੈਨੈਂਟ ਵੱਲੋਂ ਮੇਰੇ ਅਤੇ ਏਜੰਸੀ ਦੋਨਾਂ ਦੇ ਖਿਲਾਫ ਸੀਗਾ। ਫਿਰ 12 ਨਵੰਬਰ ਨੂੰ ਜਿਹੜੀ ਹੈ ਇਹਦੀ ਆਰਬੀਟ੍ਰੇਸ਼ਨ ਹੋਈ, ਮੈਂ ਉਹਦੇ ਵਿੱਚ ਸ਼ਾਮਿਲ ਹੋਇਆ ਔਰ ਮੈਂ ਇਹ ਪੁੱਛਿਆ ਵੀ ਮੇਰੀ ਗਲਤੀ ਦੱਸੋ ਕੀ ਹੈ। 27 ਤਰੀਕ ਨੂੰ ਇਸ ਬੰਦੇ ਨੇ ਨਵਾਂ ਜਿਹੜਾ ਅਪਾਰਟਮੈਂਟ ਆਪਣਾ ਕਿਰਾਏ 'ਤੇ ਲੈ ਲਿਆ $2400 'ਤੇ, ਔਰ 24 ਤਰੀਕ ਨੂੰ ਏਜੰਸੀ ਵਾਲਿਆਂ ਨੇ ਇਹਨੂੰ ਮਨ੍ਹਾ ਕੀਤਾ ਸੀਗਾ। 3 ਦਿਨਾਂ ਦੇ ਵਿੱਚ ਇਹਨੂੰ ਨਵਾਂ ਅਪਾਰਟਮੈਂਟ ਮਿਲ ਗਿਆ ਜਿੱਥੇ LMI ਦੇ ਉੱਪਰ ਕੰਮ ਕਰਦਾ ਹੈ। ਜਿਹੜਾ ਇਹਦਾ EMPLOYER ਸੀਗਾ ਉਹਨੇ ਇਹਨੂੰ ਹੈਲਪ ਕਰਕੇ ਅਤੇ ਇਹਨੂੰ ਅਪਾਰਟਮੈਂਟ ਲੈ ਕੇ ਦੇ ਦਿੱਤਾ। ਇਹ 7000 ਦੀ ਜਿਹੜੀ ਕੰਪਨਸੇਸ਼ਨ ਹੈ ਜਾਂ ਜੋ ਤੁਸੀਂ ਕਹਿ ਲਓ ਹਰਜਾਨਾ ਹੈ, ਜੁਰਮਾਨਾ ਹੈ, ਇਹ ਮੈਂ ਕਿਉਂ ਕਰਾਂ? ਜਿਹੜੇ ਆਰਬੀਟ੍ਰੇਸ਼ਨ ਦੇ ਵਿੱਚ ਸਤਿਕਾਰਯੋਗ ਅਧਿਕਾਰੀ ਸੀਗੇ, ਉਹਨਾਂ ਨੇ ਇਹ ਕਿਹਾ ਵੀ ਮੈਂ ਇੱਕ ਔਡਰ ਪਾਸ ਕਰ ਰਹੀ ਹਾਂ, ਜਿਹੜਾ ਔਡਰ ਹਜੇ ਤੱਕ ਨਹੀਂ ਆਇਆ। ਮੈਂ ਕੱਲ੍ਹ ਆਰਬੀਟ੍ਰੇਸ਼ਨ ਵਾਲੀ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਨੂੰ ਕਾਲ ਕੀਤੀ ਸੀ, ਉਹਨਾਂ ਨੇ ਕਿਹਾ ਜੀ ਹਜੇ ਔਡਰ ਬਣ ਕੇ ਨਹੀਂ ਆਇਆ। ਅਤੇ ਪਰ ਆਰਬੀਟ੍ਰੇਸ਼ਨ ਦੇ ਵਿੱਚ ਉਹਨਾਂ ਨੇ ਮਹਿਲਾ ਨੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੇ ਇਹ ਕਿਹਾ ਕਿ ਮੈਂ ਇੱਕ ਔਡਰ ਪਾਸ ਕਰਾਂਗੀ ਤੁਹਾਡੇ ਖਿਲਾਫ ਅਤੇ ਏਜੰਸੀ ਦੇ ਖਿਲਾਫ, ਚਾਹੇ ਏਜੰਸੀ ਇਸ ਬੰਦੇ ਨੂੰ ਪੈਸੇ ਦੇਵੇ, ਚਾਹੇ ਤੁਸੀਂ ਦੋਨੋਂ ਪੈਸੇ ਦਿਓ ਇਕੱਠੇ ਮਿਲ ਕੇ, ਚਾਹੇ ਇਕੱਲਾ ਲੈਂਡਲੋਰਡ ਪੈਸੇ ਦੇਵੇ ਉਸ ਬੰਦੇ ਨੂੰ ਜਿਹੜਾ ਟੈਨੈਂਟ ਨੇ ਇਹ ਐਪਲੀਕੇਸ਼ਨ ਪਾਈ ਹੈ। ਸੋ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਇਹ ਇੱਥੇ ਮੇਰੀ ਗਲਤੀ ਕੀ ਹੈ ਔਰ ਕਿਉਂ ਇਹ ਹੋ ਰਿਹਾ ਇਸ ਤਰ੍ਹਾਂ।
ਜਦੋਂ ਤੁਹਾਡੀ ਏਜੰਸੀ ਨਾਲ ਗੱਲਬਾਤ ਹੋਈ ਸੀ, ਤੁਹਾਡਾ ਕੋਈ ਆਪਸ ਦੇ ਵਿੱਚ ਲਿਖਤ ਪੜਤ ਸੀਗੀ ਵੀ ਤੁਸੀਂ ਮੇਰੇ ਬਿਹਾਫ 'ਤੇ ਰੈਂਟ ਕਰ ਸਕਦੇ?
ਜੀ ਸੀਗੀ ਜੀ, ਉਹ ਮੈਂ ਕੰਟੈਕਟ ਕੀਤਾ ਸੀ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਮੇਰੇ ਬਿਹਾਫ 'ਤੇ ਲਿਖਤ ਪੜਤ ਕਰ ਸਕਦੇ ਹੋ, ਪਰ ਉਹਦੇ 'ਚ ਇੱਕ ਕਲੌਜ਼ ਸੀਗੀ ਜਿਸ ਕਲੌਜ਼ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਡਿਊ ਡਿਲੀਜੈਂਸ ਕਰਨ ਤੋਂ ਬਾਅਦ ਕਰਨਗੇ ਔਰ ਮੇਰੀ ਅਪਰੂਵਲ ਲੈਣ ਤੋਂ ਬਾਅਦ ਕਰਨਗੇ। ਹੁਣ ਉਹਨਾਂ ਨੇ ਮੈਨੂੰ, ਜਦੋਂ ਮੈਂ ਇੰਡੀਆ ਚਲਾ ਗਿਆ, ਮੈਂ WhatsApp 'ਤੇ ਲਿਖਿਆ ਕਿ ਇਹ ਬੰਦਾ ਮੈਨੂੰ ਚੰਗਾ ਲੱਗਦਾ, ਠੀਕ ਲੱਗਿਆ ਮੈਨੂੰ ਬੰਦਾ ਇਹ, ਤੁਸੀਂ ਇਹਨੂੰ ਦੇ ਦਿਓ। ਪਰ ਕਹਿਣ ਦਾ ਮਤਲਬ ਇਹ ਸੀ ਆਪਣੀ ਡਿਊ ਡਿਲੀਜੈਂਸ ਕਰਨ ਤੋਂ ਬਾਅਦ ਤੁਸੀਂ ਦਿਓਗੇ, ਤੁਸੀਂ ਆਪਣੇ ਡਾਕੂਮੈਂਟ ਸਬਮਿਟ ਕਰੋਗੇ ਜਿਹੜੇ ਰੈਫਰੈਂਸ ਦੇ ਹੈ, ਮੈਨੂੰ ਉਹਦੇ ਬਾਰੇ ਦੱਸੋਗੇ, ਉਹਦੇ ਸਟੇਟਸ ਬਾਰੇ, ਉਹ ਕਿਸ ਸਟੇਟਸ 'ਤੇ ਹੈ, ਇੱਥੇ ਕਿੱਥੇ ਕੰਮ ਕਰਦਾ ਹੈ, ਉਹਦੀ ਤਨਖਾਹ ਟਾਈਮ ਸਿਰ ਆਉਂਦੀ, ਉਹਦੇ EMPLOYER ਕੌਣ ਹੈ, ਉਹ ਸਾਰੀ ਜਾਣਕਾਰੀ ਦਿਓਗੇ, ਓਨਲੀ then ਜਿਹੜਾ ਹੈਗਾ ਤੁਸੀਂ ਇਹਨਾਂ ਨੂੰ ਕਿਰਾਏ 'ਤੇ ਜਿਹੜਾ ਹੈ ਫਾਈਨਲ ਕਰੋਗੇ।
ਤੇ ਹੁਣ ਤੁਸੀਂ RTB ਕੋਲ ਗਏ, ਫਿਰ ਉਹਨਾਂ ਨੇ ਇਹ ਗੱਲ ਤੁਹਾਡੀ ਸਮਝੀ ਨਹੀਂ ਜਿਹੜੀ ਤੁਸੀਂ ਕਹਿ ਰਹੇ ਹੋ?
ਉਹਨਾਂ ਨੇ, RTB ਨੇ ਤਾਂ ਮੇਰੀ ਗੱਲ ਬਿਲਕੁਲ ਵੀ ਨਹੀਂ ਸਮਝੀ। ਉਹ ਲੈਂਡਲਾਰਡਸ ਨੂੰ ਇਸ ਤਰ੍ਹਾਂ ਦੇਖਦੇ ਨੇ, ਟਰੀਟ ਕਰਦੇ ਨੇ ਕਿ ਜਿਵੇਂ ਲੈਂਡਲਾਰਡ ਸਾਰੇ ਜਿਹੜੇ ਨੇ ਉਹ ਕਲਪ੍ਰਿਟ ਨੇ। ਉਹ ਸਿਰਫ ਤੇ ਸਿਰਫ ਟੈਨੈਂਟਸ ਦੇ ਹੱਕ ਦੀ ਗੱਲ ਸੁਣਦੇ ਨੇ, ਲੈਂਡਲਾਰਡ ਦੇ ਹੱਕ ਦੀ ਕੋਈ ਵੀ ਗੱਲ ਨਹੀਂ ਸੁਣਦੇ ਉਹ। ਉਹਨਾਂ ਨੇ ਮੇਰੀ ਗੱਲ ਨੂੰ ਬਿਲਕੁਲ ਵੀ ਨਹੀਂ ਸੁਣਿਆ। ਮੈਂ ਉਹਨਾਂ ਨੂੰ ਆਪਣੀ ਇਸ ਦੀ ਬੈਕਗਰਾਉਂਡ ਇਹ ਦੱਸੀ ਕਿ 2023 ਜਨਵਰੀ ਦੇ ਵਿੱਚ ਮੇਰੇ ਵੱਡੇ ਬ੍ਰਦਰ ਜਿਹੜੇ ਪੰਜਾਬ ਦੇ ਵਿੱਚ ਚੀਫ ਇੰਜੀਨੀਅਰ ਸੀਗੇ, ਉਹਨਾਂ ਦੀ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਔਰ ਮੈਨੂੰ ਫਿਊਨਰਲ 'ਤੇ ਉੱਥੇ ਜਾਣਾ ਪਿਆ। ਪੂਰੇ ਸ਼ਹਿਰ ਦੇ ਵਿੱਚ ਜਿਹੜੇ ਮੇਰੇ ਮੀਡੀਆ ਦੇ ਦੋਸਤ ਨੇ, ਉਹਨਾਂ ਨੂੰ ਪਤਾ ਹੈ ਮੈਂ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ ਉਹਨਾਂ ਦਿਨਾਂ ਦੇ ਵਿੱਚ। ਮੈਂ ਆਪਣੀ ਮਦਰ ਦੇ ਨਾਲ ਫਿਊਨਰਲ 'ਤੇ ਗਿਆ। ਫਿਊਨਰਲ 'ਤੇ ਜਾਣ ਤੋਂ ਬਾਅਦ ਮੈਂ ਵਾਪਸ ਆਇਆ ਕੈਨੇਡਾ। ਉਸ ਤੋਂ ਬਾਅਦ 3 ਦਿਨਾਂ ਬਾਅਦ ਮੇਰੀ ਮਦਰ ਜਿਹੜੇ ਆ ਉਹ ਨਿਊਰੋ ICU 'ਚ ਚਲੇ ਗਏ। ਤਿੰਨ ਦਿਨਾਂ ਦੇ ਬਾਅਦ ਮੈਨੂੰ ਦੁਬਾਰਾ ਮੋਹਾਲੀ ਜਾਣਾ ਪਿਆ। 27 ਦਿਨ ਮੈਂ ਨਿਊਰੋ ICU ਦੇ ਬਾਹਰ ਬੈਠਾ ਰਿਹਾ। ਜਦੋਂ ਮੇਰੇ ਮਦਰ ਉੱਥੋਂ ਨਿਊਰੋ ICU ਤੋਂ ਠੀਕ ਹੋ ਕੇ ਆਏ, ਫਿਰ ਮੈਂ ਸਰੀ ਆਇਆ। ਉਸ ਤੋਂ ਬਾਅਦ ਜੁਲਾਈ 'ਚ ਮੇਰੀ ਵਾਈਫ ਇੱਥੇ ਸਰਕਾਰੀ ਟੀਚਰ ਹੈ, ਵਾਈਫ ਅਤੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਅਤੇ ਮੈਂ ਜੁਲਾਈ ਦੇ ਵਿੱਚ ਦੁਬਾਰਾ ਇੰਡੀਆ ਗਿਆ। ਜੁਲਾਈ 2023 ਦੀ ਗੱਲ ਕਰ ਰਿਹਾ, ਅਤੇ ਮੈਂ ਅਗਸਤ ਦੇ ਵਿੱਚ 2023 'ਚ ਵਾਪਸ ਆਇਆ। ਸੋ ਫਿਊਨਰਲ 'ਤੇ ਗਿਆ ਪਹਿਲਾਂ ਜਨਵਰੀ 23 'ਚ, ਫਿਰ ਮਦਰ ਸਿੱਕ ਹੋਈ ਉਹਨਾਂ ਦੇ, ਉਹਦੇ 'ਤੇ ਗਿਆ ਫਰਵਰੀ 23 'ਚ, ਫਿਰ ਜੁਲਾਈ 'ਚ ਗਿਆ ਮੈਂ 23 ਦੇ ਵਿੱਚ। ਹਜੇ ਅਸੀਂ ਆਏ ਸੀਗੇ ਉੱਥੋਂ ਇੰਡੀਆ ਤੋਂ, ਮੈਂ ਅਤੇ ਮੇਰੀ ਬੇਟੀ ਜਾ ਰਹੀ ਸੀ ਅਤੇ ਕਿਸੇ 20 ਸਾਲ ਦਾ ਬੱਚਾ ਸੀਗਾ, ਉਹਨੇ ਯੰਗ ਬੱਚੇ ਨੇ ਮੇਰੀ ਗੱਡੀ ਨੂੰ ਪਿੱਛੋਂ ਗੱਡੀ ਤੋਂ ਹਿੱਟ ਕਰਤਾ ਔਰ ਸਤੰਬਰ ਤੋਂ ਲੈ ਕੇ ਜਿਹੜੀ ਮੇਰੀ ਗੱਡੀ ਹੈ ਉਹ ਅਪ੍ਰੈਲ 24 ਤੱਕ ਰਿਪੇਅਰ 'ਤੇ ਰਹੀ। ਮੇਰੇ ਅਤੇ ਮੇਰੀ ਬੇਟੀ ਦੇ ਸੱਟਾਂ ਲੱਗੀਆਂ। ਸਾਡਾ ਜਿਹੜਾ ਹੈ ਮੇਰਾ ਕਾਉਂਸਲਰ ਕੋਲ ਮੈਂ ਜਾਂਦਾ ਰਿਹਾ, ਮੈਂ ਫਿਜ਼ੀਓਥੈਰੇਪੀ ਵਾਲੇ ਕੋਲ ਜਾਂਦਾ ਰਿਹਾ, ਮਸਾਜ ਵਾਲੇ ਕੋਲ ਜਾਂਦਾ ਰਿਹਾ, ਮੇਰਾ ਡਾਕਟਰ ਦੇ ਨਾਲ ਮੇਰੀ ਹਰ ਵੀਕ ਦੇ ਵਿੱਚ ਜਿਹੜੀ ਅਪੁਆਇੰਟਮੈਂਟ ਹੁੰਦੀ ਰਹੀ। ਸੋ ਮਾਰਚ ਅਪ੍ਰੈਲ ਦੇ ਵਿੱਚ ਮੇਰੀ ਗੱਡੀ ਵਾਪਸ ਆਈ ਅਤੇ ਥੋੜ੍ਹਾ ਜਿਹਾ ਮੈਂ ਜਿਹੜਾ ਹੈ ਸੋਸ਼ਲੀ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ। ਮੇਰੇ ਕਲੋਜ਼ ਵਾਲੇ ਸਰਕਲ ਨੂੰ ਸਾਰਿਆਂ ਨੂੰ ਪਤਾ ਵੀ ਕਿਹਨਾਂ ਹਾਲਾਤਾਂ ਦੇ ਵਿੱਚੋਂ ਮੈਂ ਗੁਜ਼ਰ ਕੇ ਗਿਆ। ਇੱਕ ਸਾਲ ਪੂਰਾ ਜਿਹੜੀ ਮੈਂ ਮੈਗਜ਼ੀਨ ਕੱਢਦਾ ਕੈਨੇਡਾ ਟੈਬਲੇਟ, ਉਹ ਮੈਂ ਪਬਲਿਸ਼ ਨਹੀਂ ਕੀਤੀ ਅਤੇ ਅਪ੍ਰੈਲ 2024 ਦੇ ਵਿੱਚ ਮੈਂ ਦੁਬਾਰਾ ਪਬਲਿਸ਼ ਕੀਤੀ। ਇੰਨਾ ਇਸ ਹਾਲਤ ਦੇ ਕਾਰਨ ਜਿਹੜਾ ਇਕਨੋਮਿਕਲੀ ਮੈਂ ਬਿਜ਼ਨਸ ਆਪਣਾ ਕਰ ਨਹੀਂ ਪਾਇਆ। ਮੈਂ ਰੀਅਲਟਰ ਹਾਂ, ਰੀਅਲ ਅਸਟੇਟ ਦੀ ਕੋਈ ਲਿਸਟਿੰਗ 'ਤੇ ਜਿਹੜੀ ਹੈਗੀ ਹੈ ਮੈਂ ਬਾਈ ਵਾਲਾ ਕੁਛ ਨਹੀਂ ਕਰ ਪਾਇਆ, ਇਮੀਗ੍ਰੇਸ਼ਨ ਦਾ ਕੰਮ ਹੈ ਉਹ ਨਹੀਂ ਮੈਂ ਕਰ ਪਾਇਆ, ਮੈਗਜ਼ੀਨ ਨਹੀਂ ਛਾਪ ਪਾਇਆ। ਔਰ ਮੈਂ ਇਹੋ ਹੀ ਗੱਲ ਜਿਹੜੀ ਰੈਜੈਂਸੀ ਟੈਨੈਂਸੀ ਬ੍ਰਾਂਚ ਵਾਲਿਆਂ ਨੂੰ ਕਹੀ ਵੀ ਦੱਸੋ ਮੈਂ ਇਕਨੋਮਿਕਲੀ ਕਿੱਥੋਂ ਜਿਹੜਾ ਹੈ ਮੈਂ ਇਹਨੂੰ ਪੈਸੇ ਦੇਣੇ ਆ 7000, ਕਿਉਂਕਿ ਇਨਕਮ ਤਾਂ ਮੇਰੇ ਕੋਲ ਹੈ ਨਹੀਂ, ਮੈਂ ਤਾਂ ਐਕਸੀਡੈਂਟ ਕਰਕੇ ਘਰੇ ਬੈਠਾ ਨਾ, ਮੈਂ ਨਿਕਲਿਆ ਹੀ ਨਹੀਂ ਕਿਤੇ ਵੀ। ਉਹ ਕਹਿੰਦੇ ਜੀ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਨਹੀਂ ਦਿਓਗੇ ਤਾਂ ਕਹਿੰਦੇ ਫਿਰ ਕੋਰਟ 'ਚ ਜਾ ਕੇ ਹੱਲ ਹੋਏਗਾ ਇਹਦਾ, ਤਾਂ ਉਹ ਤਾਂ ਫਿਰ ਕੋਰਟ ਦੇਖੇਗੀ।
ਤੁਸੀਂ ਰੀਅਲਟਰ ਵੀ ਹੋ, ਤੁਹਾਨੂੰ ਇਹਨਾਂ ਨਿਯਮਾਂ ਦਾ ਪਹਿਲਾਂ ਪਤਾ ਨਹੀਂ ਸੀ, ਖਿਆਲ ਨਹੀਂ ਸੀ, ਜਾਂ ਤੁਸੀਂ ਇਹ ਟਪਲਾ ਕਿੱਦਾਂ ਖਾ ਗਏ?
ਨਹੀਂ, ਮੈਂ ਰੀਅਲਟਰ ਹੈਗਾ, ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਜਿਹੜਾ ਜੋ ਵੀ ਟੈਨੈਂਟ ਹੈ ਵੀ ਇਸ ਇੰਨੀ ਗੱਲ ਦੇ ਉੱਪਰ ਇਹ ਰੈਜੈਂਸੀ ਟੈਨੈਂਸੀ ਬ੍ਰਾਂਚ ਜਾਏਗਾ ਔਰ ਰੈਜੈਂਸੀ ਟੈਨੈਂਸੀ ਬ੍ਰਾਂਚ ਜਿਹੜੀ ਹੈ ਮੇਰੀ ਗੱਲ ਨੂੰ ਬਿਲਕੁਲ ਵੀ ਨਹੀਂ ਸੁਣੇਗੀ।
ਮੈਨੂੰ ਹਜੇ ਵੀ ਲੱਗਦਾ ਵੀ ਮੇਰੀ ਕੋਈ ਗਲਤੀ ਨਹੀਂ ਹੈ। 24 ਤਰੀਕ ਨੂੰ ਉਹਨੂੰ ਨਾ ਕੀਤਾ ਇਹਨਾਂ ਏਜੰਸੀ ਵਾਲਿਆਂ ਨੇ, 27 ਤਰੀਕ ਨੂੰ ਉਹਨੇ ਦੂਜਾ ਘਰ ਲੈ ਲਿਆ, ਪਰ ਏਜੰਸੀ ਵਾਲਿਆਂ ਨੇ 9 ਤਰੀਕ ਤੋਂ ਉਹਦੇ ਤੋਂ ਲਏ ਹੋਏ ਆ ਪੈਸੇ। ਮੇਰੇ ਨਾਲ ਪਹਿਲਾਂ ਗੱਲ ਕਰ ਲੈਂਦੇ। 9 ਤੋਂ ਲੈ ਕੇ 23 ਤਰੀਕ ਤੱਕ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। 24 ਤਰੀਕ ਨੂੰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਜਦੋਂ ਮੈਂ ਇੰਡੀਆ 'ਚ ਬੈਠਾ ਸੀ, ਉਹ ਵੀ WhatsApp ਦੇ ਥਰੂ। ਉਹ ਵੀ
ਮਤਲਬ ਉਹ ਜਿਹੜਾ ਕਿਰਾਏ ਲਈ ਐਪਲੀਕੈਂਟ ਸੀਗਾ ਜਾਂ ਟੈਨੈਂਟ ਸੀ, ਉਹਨੇ ਉਹਦੇ ਕੋਲੋਂ ਪੈਸੇ ਲੈ ਲੈ ਗਏ ਸੀ?
ਉਹਦੇ ਕੋਲੋਂ ਉਹਨਾਂ ਨੇ ਡੈਮੇਜ ਡਿਪੋਜ਼ਿਟ ਜਿਹੜਾ ਹੈ ਟਰਸਟ ਅਕਾਊਂਟ ਦੇ ਵਿੱਚ ਆਪਣੇ ਲਈ $1000 ਜਿਹੜਾ ਡੈਮੇਜ ਡਿਪੋਜ਼ਿਟ ਲੈ ਲਿਆ ਸੀ ਏਜੰਸੀ ਨੇ 9 ਜੁਲਾਈ ਨੂੰ। 7 ਜੁਲਾਈ ਨੂੰ ਮੈਂ ਇੰਡੀਆ ਗਿਆ, 4 ਜੁਲਾਈ ਨੂੰ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇਹ ਬੰਦਾ ਠੀਕ ਲੱਗਦਾ। 9 ਜੁਲਾਈ ਨੂੰ ਏਜੰਸੀ ਨੇ ਉਹਨਾਂ ਤੋਂ ਪੈਸੇ ਲੈ ਲਏ। 9 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਮੇਰੇ ਨਾਲ ਇੰਟਰੈਕਟ ਨਹੀਂ ਕੀਤਾ ਵੀ ਅਸੀਂ ਬੰਦਾ ਰੱਖ ਲਿਆ। ਮੈਨੂੰ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਬੰਦਾ ਰੱਖ ਲਿਆ। ਮੈਨੂੰ 24 ਜੁਲਾਈ ਨੂੰ ਪਤਾ ਲੱਗਾ ਕਿ ਇਹਨਾਂ ਨੇ ਬੰਦਾ ਰੱਖ ਲਿਆ।
ਫਿਰ ਤੇ ਇਹ ਰੌਲਾ ਜਿਹੜਾ ਏਜੰਸੀ ਦਾ ਤੇ ਟੈਨੈਂਟ ਦਾ ਸਿੱਧਾ ਨਹੀਂ ਹੋਇਆ। ਤੁਸੀਂ ਤਾਂ ਇਸੇ ਕਰਕੇ ਏਜੰਸੀ ਨੂੰ ਦਿੱਤਾ ਸੀ ਵੀ ਤੁਸੀਂ ਵਿੱਚ ਨਾ ਕਿਸੇ ਰੌਲੇ 'ਚ ਆਓ।
ਹਾਂਜੀ, ਇਹ ਏਜੰਸੀ ਦਾ ਤੇ ਸਿੱਧਾ ਜਿਹੜਾ ਹੈ ਇਹ ਟੈਨੈਂਟ ਦਾ ਹੀ ਹੈ, ਬਟ ਉਹਨਾਂ ਨੇ ਮੈਨੂੰ ਵੀ ਵਿੱਚ ਇਨਵੋਲਵ ਕਰਾ ਲਿਆ। ਹੁਣ ਉਹ ਏਜੰਸੀ ਵਾਲੇ ਕਹਿੰਦੇ ਆ ਵੀ ਅਸੀਂ ਤੇਰੇ ਖਿਲਾਫ ਕੋਰਟ 'ਚ ਜਾਵਾਂਗੇ, ਜਿਹੜਾ ਉਹ ਟੈਨੈਂਟ ਹੈ ਉਹ ਵੀ ਕਹਿੰਦਾ ਅਸੀਂ ਤੇਰੇ ਖਿਲਾਫ ਕੋਰਟ 'ਚ ਜਾਵਾਂਗੇ।
ਤੇ ਉਹ ਜਿਹੜਾ ਫਾਈਨ ਆ, ਉਹ ਏਜੰਸੀ ਨਹੀਂ ਪੇ ਕਰਨ ਲਈ ਤਿਆਰ?
ਨਹੀਂ, ਏਜੰਸੀ ਉਹ ਪੇ ਕਰਨ ਲਈ ਤਿਆਰ ਨਹੀਂ ਹੈ ਜੀ।
ਤੇ ਜਾਂ ਤੁਹਾਡਾ ਏਜੰਸੀ ਨਾਲ ਕੋਈ ਨਹੀਂ ਸੈਟਲਮੈਂਟ ਕਿ ਤੁਸੀਂ ਕਰੋ, ਕਿਉਂਕਿ ਜਾਂ ਉਹ ਉਸ ਕਾਗਜ਼ਾਂ ਲਈ ਤੁਹਾਨੂੰ ਨਹੀਂ ਕੋਰਟ 'ਚ ਜਾਣਾ ਚਾਹੀਦਾ?
ਮੈਂ ਦੇਖਾਂਗਾ ਜੀ ਫਿਰ ਮੈਂ ਕੀ ਕਰਨਾ, ਜਾਵਾਂਗਾ, ਜੋ ਮੈਨੂੰ ਮੈਂ ਕਰ ਸਕਿਆ ਮੈਂ ਕਰਾਂਗਾ। ਉਹ ਈਵਨ ਮੈਂ ਜਿਹੜੇ ਆਨਰੇਬਲ BC ਦੇ ਹਾਊਸਿੰਗ ਮਿਨਿਸਟਰਸ ਹੈ ਰਵੀ ਕਾਹਲੋਂ ਜੀ, ਮੈਂ ਉਹਨਾਂ ਦੇ ਆਫਿਸ ਨੂੰ ਵੀ ਅਪਰੋਚ ਕਰਾਂਗਾ, ਮੈਂ ਉਹਨਾਂ ਨਾਲ ਵੀ ਗੱਲ ਕਰਾਂਗਾ, ਉਹਨਾਂ ਨੂੰ ਵੀ ਦੱਸਾਂਗਾ ਕਿ ਮੇਰੇ ਨਾਲ ਕੀ ਹੋ ਰਿਹਾ।
ਤੁਹਾਨੂੰ ਲੱਗਦਾ RTB ਦੇ ਫੈਸਲੇ ਦੇ ਉੱਤੇ ਦੁਬਾਰਾ ਵਿਚਾਰ ਹੋ ਸਕਦੀ ਹੈ ਜਿਹੜਾ ਉਹਨਾਂ ਨੇ ਕਰ ਦਿੱਤਾ?
ਫੈਸਲੇ ਦੇ ਉੱਪਰ ਆਪਾਂ ਅਪੀਲ ਕਰ ਸਕਦੇ ਹਾਂ ਜੀ। ਹੁਣ ਅਪੀਲ ਇਹ ਅਲਾਓ ਕਰਦੇ ਨਹੀਂ ਕਰਦੇ, ਮੈਂ ਇਸੇ ਲਈ ਜਿਹੜਾ ਉਹਨਾਂ ਦਾ ਮਹਿਕਮਾ ਹੈ, ਮੈਂ ਇੱਕ ਵਾਰ ਜ਼ਰੂਰ ਅਪੁਆਇੰਟਮੈਂਟ ਲਵਾਂਗਾ ਉਹਨਾਂ ਦੇ ਸਟਾਫ ਤੋਂ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਹਾਊਸਿੰਗ ਮਿਨਿਸਟਰ ਨੇ ਜਿਹੜੇ ਰਵੀ ਕਾਹਲੋਂ ਜੀ ਉਹਨਾਂ ਨੂੰ ਮਿਲ ਸਕਾਂ, ਆਪਣੀ ਗੱਲਬਾਤ ਦੱਸ ਸਕਾਂ। ਔਰ ਇਸੇ ਲਈ ਮੈਂ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਮੇਰੀ ਗੱਲਬਾਤ ਸਾਰੇ ਲੋਕਾਂ ਤੱਕ ਪਹੁੰਚਾਓ, ਕਿਉਂਕਿ ਜਿਹੜੇ RTB ਦੇ ਜਿਹੜੇ ਲਾਜ਼ ਨੇ ਉਹ ਲੈਂਡਲਾਰਡ ਦੇ ਹੱਕ 'ਚ ਬਿਲਕੁਲ ਵੀ ਨਹੀਂ। ਲੈਂਡਲਾਰਡ ਨੂੰ ਇਸ ਬੁਰੇ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਜਿੱਦਾਂ ਕਿ ਉਹ ਕਲਪਰੀਟ ਹੋਣ, ਔਰ ਸਾਰਾ ਦਾ ਸਾਰਾ ਟੈਨੈਂਟ ਨੂੰ ਹੀ ਹੱਕ ਦਿੱਤੇ ਜਾਂਦੇ ਨੇ, ਜਦ ਕਿ ਟੈਨੈਂਟ ਗਲਤ ਵੀ ਹੁੰਦੇ ਨੇ ਕਈ ਕੇਸਿਸ 'ਚ। ਪਹਿਲਾਂ ਸਰਦਾਰ ਬਲਦੀਪ ਸਿੰਘ ਝੰਡ ਜਿਹੜੇ ਸਾਡੇ ਮੀਡੀਆ 'ਚ ਨੇ, ਉਹਨਾਂ ਨੇ ਇੱਕ ਲੈਂਡਲੋਰਡ ਦੀ ਬਣਾਈ ਸੀ ਆਰਗੇਨਾਈਜੇਸ਼ਨ, ਜਿਹਦੇ ਵਿੱਚ ਉਹਨਾਂ ਨੇ ਆਪਣੇ ਇਸੇ ਗੱਲ ਦੇ ਲਈ ਪ੍ਰੋਟੈਸਟ ਵੀ ਕੀਤਾ ਸੀਗਾ। ਮੈਂ ਉਹਦੇ 'ਚ ਸਾਈਨ ਕੀਤੇ ਸੀ, ਪਰ ਮੈਂ ਐਕਟਿਵਲੀ ਕਦੀ ਇਨਵੋਲਵ ਨਹੀਂ ਹੋਇਆ ਸੀ। ਮੈਨੂੰ ਲੱਗਿਆ ਸੀ ਵੀ ਚਲੋ ਇਹ ਜਿਹੜਾ ਮੁੱਦਾ ਹੈ ਸ਼ਾਇਦ ਇਹ ਪੋਲੀਟੀਕਲ ਮੁੱਦਾ ਹੈ ਔਰ ਇਹ ਸਰਕਾਰ ਦੇ ਖਿਲਾਫ ਜਿਹੜਾ ਹੈ ਪ੍ਰੋਪਗੈਂਡਾ ਕਰਨ ਦੇ ਲਈ ਕੀਤਾ ਜਾ ਰਿਹਾ। ਪਰ ਹੁਣ ਇਸ ਇੰਸੀਡੈਂਟ ਤੋਂ ਬਾਅਦ ਮੈਨੂੰ ਖੁਦ ਫੀਲ ਹੋਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਰਦਾਰ ਬਲਦੀਪ ਸਿੰਘ ਝੰਡ ਦਾ ਸਾਥ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਦੇਵਾਂਗਾ ਔਰ ਉਹਨਾਂ ਦੇ ਹਰ ਜਿਹੜਾ ਪ੍ਰੋਟੈਸਟ ਆ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗਾ, ਕਿਉਂਕਿ ਮੈਨੂੰ ਆਪ ਪਤਾ ਲੱਗ ਗਿਆ ਕਿ ਜਿਹੜੀ ਰੈਜ਼ੀਡੈਂਸੀ ਟੈਨੈਂਸੀ ਬ੍ਰਾਂਚ ਹੈ ਉਹ ਬਿਲਕੁਲ ਵੀ ਕੰਸੀਡਰ ਨਹੀਂ ਕਰਦੀ ਲੈਂਡਲੋਰਡਸ ਦੇ ਹੱਕਾਂ ਨੂੰ। ਤੁਹਾਡਾ ਆਪਣਾ ਘਰ ਹੈ, ਤੁਹਾਡੇ ਕੋਲ ਇੰਨੀ ਡਿਸਕ੍ਰਿਸ਼ਨ ਨਹੀਂ ਹੈ ਕਿ ਤੁਸੀਂ ਕਿਹਨੂੰ ਰੈਂਟ 'ਤੇ ਦੇਣਾ, ਕਿਹਨੂੰ ਤੁਸੀਂ ਰੈਂਟ 'ਤੇ ਨਹੀਂ ਦੇਣਾ।
ਜੇ ਮਤਲਬ ਇਹਦੇ ਵਿੱਚ ਹੋਇਆ ਕੀ ਹੈ ਅਸਲ ਦੇ ਵਿੱਚ? ਤੁਸੀਂ ਦੇਣਾ ਨਹੀਂ ਚਾਹੁੰਦੇ, ਤੁਹਾਨੂੰ ਉਹ ਜਿਹੜਾ ਟੈਨੈਂਟ ਆ ਨਹੀਂ ਪਸੰਦ, ਕੀ ਪਹਿਲਾਂ ਹਾਂ ਕਰ ਚੁੱਕੇ ਸੀ, ਬਾਅਦ ਦੇ ਵਿੱਚ ਨਾ ਕੀਤੀ ਗਈ, ਜਾਂ ਤੁਹਾਡੇ ਕੋਲੇ ਇਹ ਰਾਈਟ ਹੀ ਨਹੀਂ RTB ਦੇ ਹਿਸਾਬ ਨਾਲ ਕਿ ਤੁਸੀਂ ਕਿਸੇ ਨੂੰ ਨਾ ਕਰ ਸਕੋ?
ਰਾਈਟ ਹੁਣ ਮੈਨੂੰ ਇਹ ਗੱਲ ਦਾ ਸਮਝ ਨਹੀਂ ਆਇਆ ਵੀ ਕੀ ਹੈ ਕੀ ਨਹੀਂ, ਬਟ ਪਹਿਲਾਂ ਹੈ ਵੀ ਮੈਂ ਪਹਿਲਾਂ WhatsApp 'ਤੇ ਉਹਨਾਂ ਨੂੰ ਹਾਂ ਕਹਿਤੀ ਸੀ ਵੀ ਮੈਨੂੰ ਇਹ ਬੰਦਾ ਠੀਕ ਲੱਗਿਆ, ਤੁਸੀਂ ਇਹਦੇ ਡਾਕੂਮੈਂਟ ਸਾਰੇ ਇਕੱਠੇ ਕਰਕੇ ਮੈਨੂੰ ਦਿਖਾ ਦਿਓ ਅਤੇ ਤੁਸੀਂ ਜਿਹੜਾ ਫਿਰ ਇਹਨੂੰ ਤੁਸੀਂ ਰੈਂਟ 'ਤੇ ਕਰ ਲਿਓ। ਉਹਨਾਂ ਨੇ ਬਿਨਾਂ ਮੇਰੇ ਤੋਂ ਪੂਰੀ ਦੀ ਪੂਰੀ ਅਪਰੂਵਲ ਲਏ ਹੋਇਆਂ ਮੈਨੂੰ ਉਹਨਾਂ ਦੇ ਉਹਦੇ ਕੋਈ ਡਾਕੂਮੈਂਟ ਦਿਖਾਇਆ, ਉਹਨਾਂ ਨੇ ਅਗਲੇ ਹੀ ਦਿਨ ਉਸ ਬੰਦੇ ਤੋਂ ਡੈਮੇਜ ਡਿਪੋਜ਼ਿਟ ਆਪਣੇ ਜਿਹੜਾ ਹੈ ਖਾਤੇ 'ਚ ਪਵਾ ਲਿਆ ਏਜੰਸੀ ਵਾਲਿਆਂ ਨੇ, ਕਿਉਂਕਿ ਜਿੰਨਾ ਮੰਥਲੀ ਕਿਰਾਇਆ ਆਉਣਾ ਸੀ ਉਹਦੇ ਵਿੱਚੋਂ 200-300 ਡਾਲਰ ਹਰ ਮਹੀਨੇ ਏਜੰਸੀ ਨੇ ਆਪਣੀ ਮੈਨੇਜਮੈਂਟ ਫੀ ਰੱਖਣੀ ਸੀ। ਠੀਕ ਹੈ, ਉਹਨਾਂ ਨੇ ਬਿਨਾਂ ਡਿਊ ਡਿਲੀਜੈਂਸ ਕੀਤਿਆਂ ਜਿਹੜੇ ਜਿਹੜੇ ਕਾਗਜ਼ ਮੈਂ ਮੰਗੇ ਸੀ ਉਹ ਮੈਨੂੰ ਦਿਖਾਏ ਬਿਨਾਂ ਉਹਨਾਂ ਨੇ ਜਿਹੜਾ ਹੈ ਉਸ ਟੈਨੈਂਟ ਨੂੰ ਜਿਹੜਾ ਹੈ ਆਪਣੇ ਕੋਲ ਜਿਹੜਾ ਉਹਦੇ ਪੈਸੇ ਜਿਹੜੇ ਲੈ ਲਏ ਉਹਦੇ ਤੋਂ ਆਪਣੇ ਟਰਸਟ ਅਕਾਊਂਟ 'ਚ। ਅਤੇ ਮੈਨੂੰ ਜਾ ਕੇ ਉਹਨਾਂ ਨੇ 9 ਤਰੀਕ ਨੂੰ ਉਹਨਾਂ ਨੇ ਪੈਸੇ ਲਏ ਅਤੇ ਮੈਨੂੰ ਜਾ ਕੇ ਉਹਨਾਂ ਨੇ 23 ਤਰੀਕ ਨੂੰ ਦੱਸਿਆ ਵੀ ਚਾਬੀ ਦੇ ਸਾਡੀ ਅਰੇਂਜ ਕਰ, ਕਿੱਥੇ ਆ, ਅਸੀਂ ਇਹਨੂੰ ਬੰਦੇ ਨੂੰ ਰੱਖਣਾ। 9 ਦਿਨ ਤੋਂ ਲੈ ਕੇ 9 ਤਰੀਕ ਤੋਂ ਲੈ ਕੇ 23 ਤੱਕ ਮੈਨੂੰ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਰੱਖ ਲਿਆ।
ਇੱਥੇ ਇੱਦਾਂ ਨਹੀਂ ਲੱਗਦਾ ਕਿ ਜਿਹੜਾ ਉਹ ਟੈਨੈਂਟ ਸੀਗਾ ਜਾਂ ਜਿਹੜਾ ਵੀ ਸੀਗਾ ਕਿ ਸਫਰਰ ਉਹ ਵੀ ਆ? ਮਤਲਬ ਇੱਕ ਤਰ੍ਹਾਂ ਏਜੰਸੀ ਦੇ ਕੋਲ, ਏਜੰਸੀ ਨੇ ਤੁਹਾਨੂੰ ਕਹਿ ਦਿੱਤਾ ਕਿ ਇਹ ਤਾਂ ਤੁਹਾਡੀ ਮਿਸਕਮਿਊਨੀਕੇਸ਼ਨ ਹੋ ਗਈ ਏਜੰਸੀ ਵਾਲੇ ਪਾਰਟ ਤੋਂ ਕਿ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ। ਅਸਲ ਦੇ ਵਿੱਚ ਤਾਂ ਉਹ ਠੀਕ ਹੈ ਫਿਰ ਆਪਣੇ ਥਾਂ ਦੇ ਉੱਤੇ ਕਿ ਉਹਨੇ ਤਾਂ ਏਜੰਸੀ ਨਾਲ ਗੱਲ ਕਰ ਲਈ ਸੀ, ਇਹ ਤਾਂ ਉਹਦਾ ਏਜੰਸੀ ਦਾ ਰੌਲਾ ਹੋਣਾ ਚਾਹੀਦਾ ਸੀ।
ਨਹੀਂ, ਪਰ ਟੈਨੈਂਟ ਨੇ ਜਿਹੜੇ ਕਲਾਜ਼ ਪਾਏ ਜੀ ਵੀ $200 ਮੇਰਾ ਪੈਟਰੋਲ ਦਾ ਖਰਚ ਹੋਇਆ ਜੀ, 2 ਦਿਨ ਮੈਂ ਕੰਮ ਨਹੀਂ ਕੀਤਾ, ਉਹਦੇ ਮੇਰੇ 600 ਕੁਛ ਡਾਲਰ ਖਰਚ ਹੋਏ। ਮੈਂ ਰਿਟਨ ਦੇ ਵਿੱਚ ਜਦੋਂ ਐਵੀਡੈਂਸ ਲਿਖਿਆ, ਮੈਂ ਇਮੀਗ੍ਰੇਸ਼ਨ ਕੰਸਲਟੈਂਟ ਵੀ ਹਾਂ, ਮੈਂ ਲਿਖ ਕੇ ਭੇਜਿਆ ਵੀ ਕਿੰਨੇ ਡਾਲਰ ਪਰ ਆਵਰ ਉਹ ਜਿਹੜਾ ਹੈ ਕਮਾਉਂਦਾ ਹੈ, ਕਿੰਨੇ ਆਵਰਸ ਪਰ ਵੀਕ ਉਹ ਕਮਾਉਂਦਾ ਹੈ, ਕੀ ਉਹਦੀ ਪੋਜੀਸ਼ਨ ਹੈ, ਉਹਦੀ ਨੋਕ ਕੋਡ ਕੀ ਹੈ, ਕਿਹੜੇ EMPLOYER ਨਾਲ ਕੰਮ ਕਰਦਾ, ਉਹਦੀ ਸੈਲਰੀ ਕੀ ਹੈ, ਵੀ ਉਹ ਕੈਲਕੂਲੇਟ ਕਰਕੇ ਦੱਸੇ ਵੀ ਉਹਦੇ ਇੰਨੇ ਪੈਸੇ ਕਿਵੇਂ ਵੇਸਟ ਹੋਏ। ਉਹ ਪੈਟਰੋਲ, ਉਹਨੇ ਦੇ ਪੈਟਰੋਲ ਦੇ ਪੈਸੇ ਲਾਏ ਨੇ, ਉਹ ਦੱਸੇ ਕਿੱਥੋਂ ਕਿੱਥੇ ਗਿਆ, ਪੈਟਰੋਲ ਦੀਆਂ ਕਿਹੜੀਆਂ ਰਸੀਦਾਂ, ਕਿੱਥੋਂ ਕਿਹੜੇ ਕਿਲੋਮੀਟਰ ਘੁੰਮਿਆ ਉਹ। ਉਹ ਕਹਿੰਦਾ ਜੀ ਮੈਂ ਘਰ ਲੱਭਣ 'ਚ ਟਾਈਮ ਵੇਸਟ ਕੀਤਾ 3 ਦਿਨ। 3 ਦਿਨ ਜਿਹੜਾ ਟਾਈਮ ਵੇਸਟ ਕੀਤਾ, ਕਿਹੜੇ ਐਡਰੈਸਾਂ 'ਤੇ ਉਹ ਘਰ ਲੱਭਣ ਗਿਆ ਸੀ, ਕਿਹੜੇ ਬੇਸਮੈਂਟਾਂ ਦੇਖਣ ਗਿਆ ਸੀ ਉਹ, ਕਿੱਥੇ ਦੇ ਐਡਰੈਸ ਸੀਗੇ, ਉਹ ਸਰੀ ਦੇ ਸੀਗੇ, ਸਰੀ ਤੋਂ ਬਾਹਰ ਦੇ ਸੀਗੇ, ਉਹਦਾ ਇੰਨਾ ਟਾਈਮ ਜਿਹੜਾ 3 ਦਿਨ ਪੂਰੇ ਲੱਗ ਗਏ ਉਹਦੇ। ਫਿਰ ਉਹ ਇਹ ਕਹਿੰਦਾ ਹੈ ਵੀ ਜੀ ਮੈਨੂੰ ਬੜੀ ਮੈਂਟਲ ਹਰਾਸਮੈਂਟ ਹੋਈ। ਕਿਹੜੇ ਡਾਕਟਰ ਕੋਲ ਗਿਆ, ਕਿਹੜੇ ਡਾਕਟਰ ਤੋਂ ਉਹਨੇ ਦਵਾਈਆਂ ਖਾਧੀਆਂ, ਕਿਹੜੀ ਦਵਾਈ ਖਾਧੀ, ਕਿਹੜੇ ਕਾਉਂਸਲਰ ਕੋਲ ਗਿਆ ਉਹ। ਉਹ ਇਹ ਦੱਸੇ ਤਾਂ ਸਹੀ, ਉਹ ਕੁਛ ਵੀ ਨਹੀਂ ਦੱਸਿਆ। ਉਹਦੀ ਐਪਲੀਕੇਸ਼ਨ ਨਾਲ ਇੱਕ ਵੀ ਰਸੀਦ ਨਹੀਂ ਹੈਗੀ, not even a single receipt ਹੈਗੀ। ਜੇ ਕੋਰਟ 'ਚ ਵੀ ਅਸੀਂ ਜਾਂਦੇ ਹਾਂ, ਕੋਰਟ 'ਚ ਵੀ ਜੱਜ ਸਾਹਿਬ ਜਿਹੜੇ ਸਤਿਕਾਰਯੋਗ ਹੋਣਗੇ, ਜੱਜ ਸਾਹਿਬ ਰਸੀਦਾਂ ਮੰਗਣਗੇ, ਉਹਦੇ ਕੋਲ ਰਸੀਦ ਹੀ ਨਹੀਂ ਹੈਗੀ। ਚੱਕ ਕੇ ਉਹਨੇ 7000 ਦਾ ਬਿੱਲ ਬਣਾਇਆ, ਕਿਸ ਚੀਜ਼ ਦਾ ਬਣਾਇਆ?
ਤੇ ਮੈਂ ਉਹਨੂੰ ਕਿਹਾ, ਜਿਹੜੀ ਸੀ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਵਾਲੇ ਅਧਿਕਾਰੀ ਨੂੰ, ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਮੈਂਟਲ ਹਰਾਸਮੈਂਟ ਦਾ, ਜਿਹੜਾ ਮੈਂ ਰੋਜ਼ ਡਾਕਟਰ ਕੋਲ ਜਾ ਰਿਹਾ, ਮੈਂ ਆਪਣੇ ਡਾਕਟਰ ਦਾ ਨੰਬਰ ਦਿੱਤਾ ਐਵੀਡੈਂਸ 'ਚ, ਮੈਂ ਆਪਣੀ ਕਾਉਂਸਲਰ ਦਾ ਨੰਬਰ ਦਿੱਤਾ, ਮੈਂ ਆਪਣੇ ਫਿਜ਼ੀਓਥੈਰੇਪਿਸਟ ਦਾ ਨੰਬਰ ਦਿੱਤਾ, ਮੈਂ ICBC ਵਾਲੇ ਅਧਿਕਾਰੀ ਦਾ ਨੰਬਰ ਦਿੱਤਾ ਜਿਹੜਾ ਮੇਰਾ ਕੇਸ ਦੇਖ ਰਹੇ ਸੀ। ਮੈਂ ਕਿਹਾ ਜਿਹੜੀ ਮੇਰੀ ਹਰਾਸਮੈਂਟ ਹੋ ਰਹੀ ਹੈ, ਜਿਹੜਾ ਮੈਂ ਆਪਣਾ ਕੰਮ ਨਹੀਂ ਕਰ ਪਾ ਰਿਹਾ ਕਿਸੇ ਟਾਈਮ, ਕਿਸੇ ਕਿਸੇ ਗੱਲ ਦੇ ਉੱਪਰ ਮੈਂ ਆਪਣਾ ਧਿਆਨ ਨਹੀਂ ਦੇ ਪਾ ਰਿਹਾ, ਮੇਰੀ ਮੈਂਟਲ ਹਰਾਸਮੈਂਟ ਦਾ ਕੁਛ ਨਹੀਂ ਹੈ? ਜਿਹੜੇ ਲੈਂਡਲੋਰਡ ਆ ਉਹ ਇਨਸਾਨ ਨਹੀਂ ਹੁੰਦੇ? ਉਹਨਾਂ ਦੀ ਮੈਂਟਲ ਹਰਾਸਮੈਂਟ ਨਹੀਂ ਹੁੰਦੀ? ਉਹਨਾਂ ਦੀ ਮੈਂਟਲ ਹੈਲਥ ਨਹੀਂ ਹੁੰਦੀ ਉਹਨਾਂ ਦੀ? ਔਰ ਦੂਸਰੀ ਗੱਲ, ਉਹ ਜਿਹੜਾ ਟੈਨੈਂਟ ਹੈ ਉਹਨੇ ਇਹ ਕਿਹਾ ਵੀ ਜਿਹੜੇ ਬੰਦੇ ਨੇ ਮੈਨੂੰ LMIA 'ਤੇ ਬੁਲਾਇਆ ਹੋਇਆ, LMIA ਦਿੱਤੀ ਹੈ ਮੇਰੇ EMPLOYER ਨੇ, ਉਹਨੇ ਹੀ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਮੈਨੂੰ ਅਪਾਰਟਮੈਂਟ ਦੇ ਵਿੱਚ ਕਿਰਾਏ 'ਤੇ ਲੈ ਕੇ ਦੇ ਦਿੱਤਾ। ਜਦ ਉਹਦੇ ਤੇਰੇ EMPLOYER ਨੇ ਹੀ ਤੈਨੂੰ ਲੈ ਕੇ ਦੇ ਦਿੱਤਾ, ਫਿਰ ਤੂੰ 3 ਦਿਨਾਂ ਦੇ ਵਿੱਚ ਕਾਹਦਾ 7000 ਦੀ ਸਫਰਿੰਗ ਕਰ ਲਈ? ਤੂੰ ਕਿੱਥੇ ਘੁੰਮਿਆ, ਕਿੱਥੇ ਨਹੀਂ ਘੁੰਮਿਆ? ਮੈਨੂੰ ਤਾਂ ਇੰਨੀ ਗੱਲ ਦੀ ਸਮਝ ਨਹੀਂ ਆਈ ਵੀ ਬਿਨਾਂ ਕਿਸੇ ਰਸੀਟ ਤੋਂ, ਬਿਨਾਂ ਕਿਸੇ ਐਵੀਡੈਂਸ ਤੋਂ ਜਿਹੜਾ ਤੁਸੀਂ RTB ਵਾਲਿਆਂ ਨੇ 7000 ਦਾ ਉਹਦਾ ਕਲੇਮ ਜਿਹੜਾ ਉਹ ਐਕਸੈਪਟ ਕਰ ਲਿਆ।
ਤੁਹਾਡੇ ਕੇਸ ਦਾ ਚਲੋ ਕੋਰਟ ਹੁਣ ਜਿੱਦਾਂ ਵੀ ਫੈਸਲਾ ਕਰੂਗੀ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਆਮ ਤੌਰ 'ਤੇ ਬੜੇ ਟੈਨੈਂਟ ਦੇ ਤੇ ਲੈਂਡਲੋਰਡ ਦੇ ਰੌਲੇ ਪੈਂਦੇ, ਪਰ ਤੁਹਾਡੇ ਵਾਲਾ ਅਜੀਬ ਆ ਕਿ ਤੁਹਾਡੇ ਬੇਸਮੈਂਟ ਦੇ ਵਿੱਚ ਮੂਵ ਹੋਣ ਤੋਂ ਪਹਿਲਾਂ ਹੀ ਹੋ ਗਿਆ, ਧਿਆਨ ਦੇ ਵਿੱਚ ਨਹੀਂ ਆਇਆ ਕਦੇ। ਤੁਹਾਡੀ ਕੀ ਸਲਾਹ ਹੈ ਵੀ ਖਿਆਲ ਕਿਸ ਗੱਲ ਦਾ ਰੱਖਿਆ ਜਾਵੇ, ਤੁਹਾਡੀ ਗਲਤੀ ਕਿੱਥੇ ਹੋਈ ਹੈ ਜਿਹੜਾ ਤੁਹਾਨੂੰ ਇਹ ਸਾਰੀ ਸਫਰਿੰਗ ਕਰਨੀ ਪੈ ਰਹੀ ਹੈ?
ਖਿਆਲ ਇਹ ਰੱਖਿਆ ਜਾਵੇ ਕਿ ਏਜੰਸੀ ਨੂੰ ਕਿਸੇ ਨੂੰ ਵੀ ਤੁਹਾਨੂੰ ਇਹ ਕੰਮ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਏਜੰਸੀਆਂ ਨੇ ਸਿਰਫ ਆਪਣਾ ਮਹੀਨੇ ਦਾ ਜਿਹੜਾ ਪੈਸਾ ਆਉਣਾ ਉਹ ਦੇਖਣਾ, ਉਹਨਾਂ ਨੇ ਡਿਊ ਡਿਲੀਜੈਂਸ ਬਿਲਕੁਲ ਵੀ ਨਹੀਂ ਕਰਨੀ। ਤੁਹਾਨੂੰ ਖੁਦ ਆਪਣੀ ਡਿਊ ਡਿਲੀਜੈਂਸ ਕਰਨੀ ਚਾਹੀਦੀ ਹੈ। ਜਿਹੜੇ ਵੀ ਟੈਨੈਂਟ ਨੇ ਤੁਹਾਡੇ ਕੋਲ ਆਉਣਾ, ਅਪਰੋਚ ਕਰਨਾ, ਤੁਹਾਨੂੰ ਉਹਦੇ EMPLOYER ਤੋਂ ਪੁੱਛਣਾ ਚਾਹੀਦਾ ਫੋਨ ਕਰਕੇ, ਤੁਹਾਨੂੰ ਉਹਦੇ ਪੁਰਾਣੇ ਲੈਂਡਲੋਰਡ ਤੋਂ ਪੁੱਛਣਾ ਚਾਹੀਦਾ। ਇਸ ਤੋਂ ਪਹਿਲਾਂ ਤਿੰਨ ਮੇਰੇ ਨਾਲ ਟੈਨੈਂਟ ਰਹੇ ਨੇ, ਉਹਨਾਂ ਤਿੰਨਾਂ ਨੂੰ ਮੈਂ ਆਪ ਰੱਖਿਆ ਸੀ ਸਿੱਧਾ। ਤਿੰਨਾਂ ਦੇ ਪੁਰਾਣੇ ਲੈਂਡਲੋਰਡ ਤੋਂ ਪੁੱਛਿਆ ਸੀ, ਮੈਂ ਫੋਨ ਕੀਤਾ ਸੀ, ਈਮੇਲ ਕੀਤੀ ਸੀ, ਉਹਨਾਂ ਦੇ ਤਿੰਨਾਂ ਦੇ ਵਰਕ ਪਲੇਸਾਂ 'ਤੇ ਮੈਂ ਈਮੇਲ ਕੀਤੀ ਸੀ, ਫੋਨ ਕੀਤਾ ਸੀ ਅਤੇ ਸਭ ਕੁਝ ਬੜਾ ਵਧੀਆ ਰਿਹਾ ਸੀ। ਗਲਤੀ ਇਹ ਹੋ ਗਈ ਵੀ ਏਜੰਸੀ ਨੂੰ ਇਨਵੋਲਵ ਕਰ ਲਿਆ ਔਰ ਮੈਨੂੰ ਲੱਗਿਆ ਏਜੰਸੀ ਜਿਹੜੀ ਆ ਡਿਊ ਡਿਲੀਜੈਂਸ ਕਰੇਗੀ। ਏਜੰਸੀ ਨੇ ਬਿਲਕੁਲ ਡਿਊ ਡਿਲੀਜੈਂਸ ਨਹੀਂ ਕੀਤੀ, ਉਹਨਾਂ ਨੇ ਸਿਰਫ ਆਪਣੇ ਪੈਸੇ ਦੇਖੇ, ਉਹਨਾਂ ਨੇ ਇਹ ਨਹੀਂ ਦੇਖਿਆ ਬੰਦਾ ਕਿਹੜੇ ਸਟੇਟਸ 'ਤੇ ਹੈ, LMIA 'ਤੇ ਹੈ, ਵਰਕ ਪਰਮਿਟ 'ਤੇ ਹੈ, ਪਰਮਾਨੈਂਟ ਰੈਜ਼ੀਡੈਂਟ ਹੈ ਜਾਂ ਜਿਹੜਾ ਹੈਗਾ ਇਹ ਸਿਟੀਜ਼ਨ ਹੈ। ਮੈਂ ਉਹਨੂੰ ਕਿਹਾ ਸੀ ਮੈਨੂੰ ਲੌਂਗ ਟਰਮ ਟੈਨੈਂਟ ਚਾਹੀਦਾ ਜਿਹੜਾ ਲੰਬਾ ਟਰਮ ਰਵੇ ਮੇਰੇ ਨਾਲ, ਇਹ ਨਹੀਂ ਵੀ ਉਹਦਾ ਵਰਕ ਪਰਮਿਟ ਨਹੀਂ ਹੋਇਆ ਐਕਸਟੈਂਡ ਅਤੇ ਉਹ ਛੱਡ ਕੇ ਚਲਾ ਜਾਵੇ ਅਤੇ ਰੋਜ਼ ਰੋਜ਼ ਆਪਾਂ ਕਰਦੇ ਰਹੀਏ। ਉਹਨਾਂ ਨੇ ਕਿਤੇ ਪੁਰਾਣੇ ਉਹਦੇ ਲੈਂਡਲੋਰਡ ਤੋਂ ਪੁੱਛਿਆ ਹੀ ਨਹੀਂ ਵੀ ਰੀਜ਼ਨ ਕੀ ਸੀਗਾ ਉਹ ਛੱਡ ਕੇ ਆਉਣ ਦਾ, ਕਰਨ ਦਾ, ਕੁਛ ਵੀ ਉਹਨਾਂ ਨੇ ਪਤਾ ਨਹੀਂ ਕੀਤਾ। ਸੋ ਜਦੋਂ ਵੀ ਤੁਸੀਂ ਦੇਣਾ ਹੈ ਕਿਰਾਏ 'ਤੇ, ਤੁਹਾਨੂੰ ਆਪ ਜਿਹੜੀ ਹੈ ਡਿਊ ਡਿਲੀਜੈਂਸ ਕਰਨੀ ਚਾਹੀਦੀ ਹੈ। ਇਹਨਾਂ ਲੀਗਲ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਸਾਰਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਬਾਅਦ 'ਚੋਂ ਕਦੀ ਕੋਈ ਕੇਸ ਪੈਂਦਾ ਤਾਂ ਰੈਜ਼ੀਡੈਂਸੀ ਟੈਨੈਂਸੀ ਬ੍ਰਾਂਚ ਤੋਂ ਤੁਸੀਂ ਬਿਲਕੁਲ ਵੀ ਲੈਂਡਲੋਰਡ ਦੇ ਹੱਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਉਹ ਆਸ ਨਹੀਂ ਰੱਖ ਸਕਦੇ ਤੁਹਾਡੇ ਹੱਕ ਦੇ ਵਿੱਚ ਉਹ ਕੋਈ ਕਦਮ ਉਠਾ ਸਕਣ।
ਜਦੋਂ ਤੁਸੀਂ ਇਹ ਕਹਿ ਰਹੇ ਕਿ ਉਹਦਾ ਲੀਗਲ ਸਟੇਟਸ ਕੀ ਸੀ, ਕੀ ਇੱਦਾਂ ਪੁੱਛਿਆ ਜਾ ਸਕਦਾ ਹੁੰਦਾ ਜਾਂ ਇੱਦਾਂ ਕੀਤਾ ਜਾ ਸਕਦਾ ਕਿ ਅਸੀਂ PR ਨੂੰ ਹੀ ਦੇ ਜਾਣਾ ਜਾਂ ਦੂਜਿਆਂ ਦੇ ਮਾਮਲੇ ਦੇ ਵਿੱਚ?
ਅਸੀਂ ਇੱਦਾਂ ਨਹੀਂ ਕਹਿ ਸਕਦੇ, ਬਟ ਤੁਹਾਡਾ ਇੰਨਾ ਤਾਂ ਹੱਕ ਹੈਗਾ ਲੈਂਡਲੋਰਡ ਦਾ ਜਾਣਨ ਦਾ ਕਿ ਉਹਦੀ ਪੋਜੀਸ਼ਨ ਕੀ ਹੈ, ਕਿੱਥੇ ਕੰਮ ਕਰਦਾ, ਕਿਹੜੀ ਕੰਪਨੀ 'ਚ ਕੰਮ ਕਰਦਾ, ਇਹ ਤੁਹਾਡਾ ਪੂਰਾ ਹੱਕ ਹੈ। ਇਸ ਤੋਂ ਪਹਿਲਾਂ ਜਿੰਨੇ ਵੀ ਟੈਨੈਂਟ ਮੈਂ ਤਿੰਨ ਰੱਖੇ ਸੀ, ਮੈਂ ਤਿੰਨਾਂ ਦੇ ਅਫੀਸ਼ੀਅਲ ਉੱਥੇ ਮੈਂ ਈਮੇਲ ਕਰਕੇ ਮੈਂ ਰੈਫਰੈਂਸ ਲਏ ਸੀ ਉਹਨਾਂ ਦੇ।
ਇਸ ਵਾਰੀ ਏਜੰਸੀ ਕੋਲ ਤੁਸੀਂ ਕਿਉਂ ਗਏ? ਆਪਣੇ ਬਹੁਤ ਘੱਟ ਲੋਕ ਆ ਜਿਹੜੇ ਏਜੰਸੀਆਂ ਦੇ ਕੋਲ ਜਾਂਦੇ, ਨਹੀਂ ਤਾਂ ਆਮ ਹੀ ਆਪਾਂ ਕਰ ਲੈਂਦੇ ਹਾਂ ਸਿੱਧਾ ਸਿੱਧਾ ਹੀ।
ਏਜੰਸੀ ਕੋਲ ਮੈਂ ਇਸ ਲਈ ਗਿਆ ਕਿ ਮੇਰੇ ਬ੍ਰਦਰ ਦੀ ਡੈਥ ਕਰਕੇ ਜਾਂ ਮੇਰੇ ਮਦਰ ਦੇ ਬਿਮਾਰ ਹੋਣ ਕਰਕੇ ਨਿਊਰੋ ICU 'ਚ ਰਹੇ ਮਹੀਨਾ ਉਹ, ਮੇਰੇ ਤਿੰਨ ਚੱਕਰ ਆਲਰੇਡੀ ਇੰਡੀਆ ਲੱਗ ਚੁੱਕੇ ਸੀ। ਉਸ ਤੋਂ ਬਾਅਦ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ। ਮੈਨੂੰ ਲੱਗਿਆ ਵੀ ਏਜੰਸੀਆਂ ਦੇ ਕੋਲ ਜਿਹੜਾ ਹੈ ਜ਼ਿਆਦਾ ਨੰਬਰ ਆਫ ਐਪਲੀਕੇਸ਼ਨਸ ਹੁੰਦੀਆਂ ਨੇ, ਸੋ ਫਾਈਨੈਂਸ਼ੀਅਲ ਸਪੋਰਟ ਹੋ ਜਾਏਗੀ ਔਰ ਜਿਹੜਾ ਹੈ ਏਜੰਸੀ ਵਾਲੇ ਵਧੀਆ ਬੰਦਾ ਲੱਭ ਕੇ ਆਪਣੀ ਡਿਊ ਡਿਲੀਜੈਂਸ ਕਰਨਗੇ, ਮੇਰੀ ਐਨਰਜੀ ਸੇਵ ਹੋਏਗੀ, ਮੇਰਾ ਟਾਈਮ ਸੇਵ ਹੋਏਗਾ, ਮੇਰੀ ਮੈਂਟਲ ਹੈਲਥ ਇਫੈਕਟ ਨਹੀਂ ਹੋਏਗੀ। ਅਤੇ ਮੈਂ ਆਪਣਾ ਜਿਹੜਾ ਬੋਝ ਸੀ ਜਾਂ ਜ਼ਿੰਮੇਵਾਰੀ ਸੀ ਉਹਨਾਂ ਦੇ ਕੋਲ ਪਾਈ ਸੀ। ਮੈਨੂੰ ਸੀਗਾ ਵੀ ਜੇ 200-300 ਡਾਲਰ ਉਹ ਲੈ ਵੀ ਲੈਂਦੇ ਨੇ ਵਿੱਚੋਂ, ਕੋਈ ਗੱਲ ਨਹੀਂ। ਮੈਂ ਏਜੰਸੀ ਵਾਲਿਆਂ ਨੂੰ ਇਹ ਵੀ ਕਿਹਾ ਸੀ, ਔਨ the record ਹੈ, ਵੀ ਮੈਨੂੰ ਪੈਸੇ ਦੀ ਇੰਨੀ ਨਹੀਂ ਹੈਗੀ, ਪੈਸਾ ਭਾਵੇਂ ਘੱਟ ਹੋਵੇ, ਰੈਂਟ ਘੱਟ 'ਤੇ ਚੜ੍ਹਿਆ ਹੋਵੇ, ਪਰ ਮੈਨੂੰ ਬੰਦਾ ਚੰਗਾ ਚਾਹੀਦਾ ਜਿਹੜਾ ਮੇਰੀ ਛੋਟੀ ਜਿਹੀ ਫੈਮਿਲੀ ਹੈ ਤਿੰਨ ਜਣਿਆਂ ਦੀ, ਜਿਹੜਾ ਨੀਚੇ ਕੋਈ ਸਾਡੇ ਲਈ ਨੋਇਸੈਂਸ ਕ੍ਰੀਏਟ ਨਾ ਕਰੇ, ਸਾਡੇ ਲਈ ਕੋਈ ਮੈਂਟਲ ਹੈਲਥ ਦਾ ਇਸ਼ੂ ਕ੍ਰੀਏਟ ਨਾ ਕਰੇ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਕਰੇ। ਇਸ ਕਰਕੇ ਮੈਂ ਆਪਣੀ ਜਿਹੜੀ ਹੈ ਮੈਂਟਲ ਹੈਲਥ ਨੂੰ ਠੀਕ ਕਰਨ ਦੇ ਲਈ ਵੀ ਆਪਣੀ ਬੋਝ ਜਿਹੜਾ ਸਟ੍ਰੈਸ ਹੈ ਮੈਂ ਏਜੰਸੀ ਦੇ ਕੋਲ ਦਿੱਤਾ ਸੀ।
ਅਸੀਂ ਤੁਹਾਡੀ ਗੱਲ ਅਧਿਕਾਰੀਆਂ ਤੱਕ ਵੀ ਪਹੁੰਚਾ ਰਹੇ ਹਾਂ ਜਾਂ ਜਿਹੜੇ ਵੀ ਮੰਤਰੀ ਨੇ ਉਹਨਾਂ ਤੱਕ ਵੀ ਇਹ ਕੁਦਰਤੀ ਤੌਰ ਦੇ ਉੱਤੇ ਪਹੁੰਚਾਵਾਂਗੇ। ਦਰਸ਼ਕ ਜਾਂ ਤੁਸੀਂ ਇਸ ਵੇਲੇ ਕਿੱਦਾਂ ਚਾਹੁੰਦੇ ਕਿ ਕੌਣ ਤੁਹਾਡੀ ਕੋਈ ਹੈਲਪ ਕਰ ਸਕਦਾ, ਜਾਂ ਇਹਦੇ ਵਿੱਚ ਤੁਹਾਡੀ ਕੋਈ ਕਾਨੂੰਨ ਤੋਂ ਬਿਨਾਂ ਕੋਈ ਮਦਦ ਹੋ ਸਕਦੀ ਹੈ, ਜਾਂ ਕਿਸੇ ਨੂੰ ਤੁਸੀਂ ਅਗਾਹ ਕਰਨਾ ਚਾਹੁੰਦੇ ਕਿ ਇਸ ਸਮੱਸਿਆ ਤੋਂ ਇੱਦਾਂ ਬਚਿਆ ਜਾ ਸਕਦਾ?
ਇਹਦੇ ਵਿੱਚ ਹੈਲਪ ਤਾਂ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੀ ਕਰ ਸਕਦੀ ਹੈ, ਜੇ ਜਿਹੜਾ ਕੰਸਰਨਡ ਮੰਤਰਾਲਾ ਹੈ ਉਹ ਮੰਤਰਾਲਾ ਇਸ ਕੇਸ ਦੇ ਉੱਪਰ ਗੌਰ ਕਰੇ, ਦੇਖੇ ਵੀ ਇਹਦੇ ਵਿੱਚ ਕੀ ਹੋ ਸਕਦਾ, ਕਿਹਦੀ ਗਲਤੀ ਹੈ, ਕੀ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਨੇ ਮੇਰੇ ਨਾਲ ਨਿਆਂ ਕੀਤਾ ਕਿ ਨਹੀਂ ਕੀਤਾ। ਉਸ ਤੋਂ ਇਲਾਵਾ ਜਿਹੜੇ ਆਮ ਦਰਸ਼ਕ ਨੇ ਉਹਨਾਂ ਕੋਲ ਤਾਂ ਸਿਰਫ ਇੱਕ ਇੰਨਾ ਹੀ ਹੈ ਕਿ ਉਹ ਅੱਗੇ ਤੋਂ ਮੇਰੀ ਇਸ ਸਟੋਰੀ ਨੂੰ ਸੁਣ ਕੇ ਆਪਣੇ ਆਪ ਨੂੰ ਧਿਆਨ ਦੇ ਨਾਲ ਜਦੋਂ ਵੀ ਕਦੀ ਰੈਂਟ 'ਤੇ ਚਾੜ੍ਹਨਾ, ਅਗਾਹ ਆਪਣੇ ਆਪ ਨੂੰ ਜਿਹੜਾ ਹੈ ਐਕਟਿਵ ਰੱਖਣ, ਆਪਣੇ ਆਪ ਨੂੰ ਇਨਫੋਰਮਡ ਰੱਖਣ। ਇਹ ਤਾਂ ਇੱਕ ਕੇਸ ਹੈ। ਇਸ ਤੋਂ ਇਲਾਵਾ ਬੜੇ ਸਾਰੇ ਮੇਰੇ ਦੋਸਤ ਨੇ, ਉਹਨਾਂ ਦੇ ਨਾਲ ਵੀ ਇੱਦਾਂ ਦੇ ਕੇਸ ਹੋਏ ਨੇ। ਇੱਕ ਮੇਰਾ ਦੋਸਤ ਹੈ, ਉਹਨੇ ਆਪਣਾ ਨਵਾਂ ਘਰ, ਉਹ ਦੋਸਤ ਵੀ ਕਮਿਊਨਿਟੀ 'ਚ ਬੜਾ ਨਾਮ ਹੈ ਉਹਦਾ, ਉਹਨੇ ਦੋ ਤਿੰਨ ਮੂਵੀਜ਼ ਬਣਾਈਆਂ ਨੇ, ਉਹ ਡਿਵੈਲਪਰ ਹੈ, ਰੈਲਟਰ ਹੈ। ਉਹਨੇ ਆਪਣਾ ਇੱਕ ਨਵਾਂ ਘਰ ਕਿਰਾਏ 'ਤੇ ਦੇ ਦਿੱਤਾ ਕਿਸੇ ਨੂੰ। ਉਹ ਕਿਰਾਏਦਾਰ ਨੇ ਉਹਦੇ ਘਰ ਦੇ ਵਿੱਚ ਅੰਦਰ ਸ਼ੀਟ ਪਲਾਈ ਦੀਆਂ ਨਵੇਂ ਘਰ 'ਚ ਸ਼ੀਟਾਂ ਲਾ ਕੇ ਅੰਦਰ 10-12 ਬੰਦੇ ਹੋਰ ਰੱਖ ਲਏ, ਠੀਕ ਹੈ, ਸਬਲੈਟ ਕਰਤਾ ਉਹਨੇ। ਔਰ ਕਿਰਾਇਆ ਇਹਨੂੰ ਦੇ ਰਿਹਾ ਸੀ 4000 ਅਤੇ ਆਪ 18-20 ਹਜ਼ਾਰ ਕਿਰਾਇਆ ਲੈਣ ਲੱਗ ਗਿਆ। ਨਵੇਂ ਘਰ ਦਾ ਸੱਤਿਆਨਾਸ਼ ਕਰਤਾ ਸ਼ੀਟਾਂ ਬਣਾ ਬਣਾ ਕੇ, ਲਾ ਲਾ ਕੇ, ਹੈ ਨਾ। ਅਤੇ ਕੁਛ ਵੀ ਨਹੀਂ ਹੋਇਆ। ਰੈਜੈਂਸੀ ਟੈਨੈਂਸੀ ਬ੍ਰਾਂਚ ਨੇ ਕਿਹਾ ਵੀ ਜੀ ਇਹਦਾ ਤਾਂ ਹੱਕ ਹੈ ਸਬਲੈਟ ਕਰਨਾ, ਇਹ ਕਰ ਸਕਦਾ। ਅਤੇ ਇੰਨੀ ਤਰੀਕ ਨੂੰ ਜਿਹੜਾ ਹੈਗਾ ਰੱਬ ਵੱਲੋਂ ਇਹ ਹੋ ਗਿਆ ਵੀ ਉਹ ਕਹਿੰਦਾ ਜੀ ਖਾਲੀ ਕਰਵਾ ਦਿਓ, ਕਹਿੰਦੇ ਜੀ ਉਹ 31 ਦਸੰਬਰ ਨੂੰ ਖਾਲੀ ਕਰ ਰਿਹਾ ਅਤੇ ਕੋਈ ਉਹਦਾ ਡੈਮੇਜ ਨਹੀਂ, ਕੁਛ ਨਹੀਂ। ਪਲਾਈਆਂ ਜਿਹੜੀਆਂ ਪਲਾਈਆਂ ਦੇ ਨਾਲ ਉਹਨੇ ਕਮਰੇ ਬਣਾਏ ਸੀ ਉਹ ਲਾਹਤੀਆਂ। ਉਹ ਜਿਹੜੇ ਸਾਡੇ ਟੈਨੈਂਟ ਸਾਹਿਬ ਨੇ ਉਹ 31 ਤਰੀਕ ਨੂੰ, 31 ਦਸੰਬਰ ਨੂੰ ਖਾਲੀ ਕਰਕੇ ਜਾ ਰਹੇ ਨੇ। ਉਹ ਟੈਨੈਂਟ ਸਾਹਿਬ ਖੁਦ ਵੀ ਜਿਹੜਾ ਨੇ ਇੱਥੇ ਕਿਸੇ ਲੀਗਲ ਸਟੇਟਸ 'ਤੇ ਨਹੀਂ ਨੇ, ਵਰਕ ਪਰਮਿਟ ਨੇ ਜਾਂ ਕਾਹਦੇ 'ਤੇ ਨੇ, ਉਹ ਇੱਥੇ ਆਪਣੀ ਕੰਪਨੀ ਚਲਾ ਰਹੇ ਨੇ। ਇੱਕ ਬਹੁਤ ਵੱਡੀ ਔਰਗੇਨਾਈਜੇਸ਼ਨ ਉਹਨੇ ਬਣਾਈ ਹੋਈ ਹੈ ਕਹਿਣ ਨੂੰ, chamber of commerce, this and that. So ਆਹ ਜਿਹੜਾ ਸਾਡਾ ਲਾਅ ਹੈ, ਅੰਨ੍ਹਾ ਹੈ ਲਾਅ।
ਕਹਿੰਦੇ ਆ ਵੀ ਜਿਹੜਾ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੈ, ਇਹਨਾਂ ਦੇ ਅੱਖ 'ਤੇ ਪੱਟੀ ਬੱਝੀ ਹੋਈ ਹੈ। ਉਹ ਪੱਟੀ ਸਿਰਫ ਤੇ ਸਿਰਫ ਸੁੰਘਦੀ ਹੈ, ਸਮੈਲ ਕਰਦੀ ਹੈ, ਚੰਗੀ ਸਮੈਲ ਉਹਨਾਂ ਨੂੰ ਫਰੈਗਰੈਂਸ ਆਉਂਦੀ ਹੈ ਟੈਨੈਂਟਸ ਤੋਂ, ਅਤੇ ਜਿਹੜੇ ਲੈਂਡਲੋਰਡ ਨੇ ਉਹਨਾਂ ਤੋਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦੇ ਨਾਲ ਦੁਰਗੰਧ ਆਉਂਦੀ ਹੈ। ਉਹਨਾਂ ਦੇ ਕੋਲ ਵੀ ਜਾ ਕੇ ਉਹਨਾਂ ਦੀ ਗੱਲ ਸੁਣਨ ਨੂੰ ਵੀ ਰਾਜੀ ਨਹੀਂ ਹੈਗੇ।
ਦਲਾਵਰੀ ਸਾਹਿਬ, ਆਪਾਂ ਵੀ ਮੀਡੀਆ 'ਚ ਆ, ਤੁਸੀਂ ਬਹੁਤ ਲੰਬੇ ਸਮੇਂ ਤੋਂ ਮੀਡੀਆ 'ਚ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਹੋ ਇੱਥੇ ਤੁਸੀਂ। ਇਹਦਾ ਕਾਰਨ ਕੀ ਹੋ ਸਕਦਾ, ਕਿਉਂ ਉਹਨਾਂ ਦਾ ਫੇਵਰ ਕਰਦੇ ਆ ਉਹ?
ਮੇਰੇ ਖਿਆਲ ਦੇ ਵਿੱਚ ਨਾ ਇਲੈਕਸ਼ਨ ਦੇ ਟਾਈਮ 'ਤੇ ਮਾਨਯੋਗ ਰਵੀ ਕਾਹਲੋਂ ਜੀ ਨੂੰ ਮੈਂ ਇਹ ਗੱਲ ਕਹੀ ਸੀਗੀ ਵੀ ਕਿਤੇ ਨਾ ਕਿਤੇ ਸਰਦਾਰ ਬਲਦੀਪ ਸਿੰਘ ਝੰਡ ਅਤੇ ਜਿਹੜਾ ਲੈਂਡਲੋਰਡ ਐਸੋਸੀਏਸ਼ਨ ਨੇ ਉਹ ਕਿਤੇ ਨਾ ਕਿਤੇ ਠੀਕ ਨੇ। ਉਹਨਾਂ ਦੀਆਂ ਮੰਗਾਂ ਨੂੰ ਸੁਣਿਆ ਜਾਵੇ, ਉਹਨਾਂ ਨੂੰ ਮਿਲਿਆ ਜਾਵੇ, ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਔਰ ਇਹਦੇ 'ਤੇ ਵਿਚਾਰ ਕੀਤਾ ਜਾਵੇ। ਔਰ ਮੈਂ ਦੱਬੇ ਹੋਏ ਮਨ ਨਾਲ ਕਿਹਾ ਸੀਗਾ ਕਿ ਜਿਹੜੀ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੈ ਉਹ ਆਪਣਾ ਕੰਮ ਠੀਕ ਤਰੀਕੇ ਨਾਲ ਨਹੀਂ ਕਰ ਰਹੀ। ਸੋ ਮੇਰੇ ਖਿਆਲ ਦੇ ਵਿੱਚ ਜਿਹੜੀ NDP ਦੀ ਗੌਰਮੈਂਟ ਹੈ ਉਹਨੂੰ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਨੂੰ ਰਿਫਾਰਮ ਕਰਨ ਦੀ ਲੋੜ ਹੈ। ਥੋੜ੍ਹੇ ਬਹੁਤੇ ਜਿਹੜੇ ਹੱਕ ਨੇ ਉਹ ਟੈਨੈਂਟਸ ਨੂੰ ਵੀ ਦੇਣ ਦੀ ਲੋੜ ਹੈ। ਔਰ ਹੁਣ ਇਹ ਕਿਉਂ ਇੰਨਾ ਜ਼ਿਆਦਾ, ਸੋਰੀ, ਲੈਂਡਲੋਰਡਸ ਨੂੰ ਵੀ ਦੇਣ ਦੀ ਲੋੜ ਹੈ, ਸਾਰੇ ਜਿਹੜੇ ਟੈਨੈਂਟਸ ਨੂੰ ਦਿੱਤੇ ਹੋਏ। ਹੁਣ ਮੈਨੂੰ ਇਹ ਨਹੀਂ ਪਤਾ ਵੀ ਟੈਨੈਂਟਸ ਨੂੰ ਕਿਉਂ ਇੰਨਾ ਜ਼ਿਆਦਾ ਜਿਹੜਾ ਸਪੋਰਟ ਕੀਤੀ ਜਾ ਰਹੀ ਹੈ। ਮੇਰੇ ਦਿਮਾਗ 'ਚ ਗੱਲ ਫੇਲ ਟੂ ਅੰਡਰਸਟੈਂਡ, ਮੈਨੂੰ ਨਹੀਂ ਸਮਝ ਆ ਰਿਹਾ। ਪਰ ਅਗਲੀ ਗੱਲ ਤੁਸੀਂ ਕਿਹਾ ਮਦਦ ਦੀ, ਮਦਦ ਤਾਂ ਮੇਰੀ ਜਾਂ ਤਾਂ ਵਾਹਿਗੁਰੂ ਕਰੇਗਾ ਜਾਂ ਮੈਂ ਕੋਰਟ 'ਚ ਜਾਵਾਂਗਾ। ਮੈਂ ਕੋਰਟ 'ਚ ਜਾਣ ਲਈ ਤਿਆਰ ਹਾਂ। ਮੇਰੇ ਕੋਲ ਕੋਰਟ 'ਚ ਜਾਣ ਦਾ ਟਾਈਮ ਹੈ ਨਹੀਂ ਗਾ। ਮੇਰੀ ਜਿਹੜੀ ਹਜੇ ਵੀ ਹੈਲਥ ਜਿਹੜੀ ਹੈ ਉਹ ਮੈਨੂੰ ਅਲਾਉ ਨਹੀਂ ਕਰਦੀ। ਮੈਂ ਹਜੇ ਵੀ ਪੂਰੀ ਤਰ੍ਹਾਂ ਦੇ ਉੱਪਰ ਵਾਪਸ ਆਪਣੇ ਕੰਮ 'ਤੇ ਨਹੀਂ ਆਇਆ, ਨਾ ਮੈਂ ਰੀਅਲ ਸਟੇਟ 'ਚ ਆਇਆ, ਨਾ ਮੈਂ ਇਮੀਗ੍ਰੇਸ਼ਨ 'ਚ ਆਇਆ। ਮੈਗਜ਼ੀਨ ਵੀ ਜਿਹੜੀ ਹੈ ਮੇਰੀ ਬੜੀ ਦੇਰ ਬਾਅਦ, ਮੈਂ ਸਾਲ ਬਾਅਦ ਕੱਢੀ ਹੈ ਦੁਬਾਰਾ, ਔਰ ਦਸੰਬਰ ਦਾ ਇਸ਼ੂ ਮੈਂ ਤਿਆਰੀ ਕਰ ਰਿਹਾ ਕੱਢਣ ਦੀ। ਬਟ ਜੇ ਕੋਰਟ 'ਚ ਜਾਣਾ ਪਿਆ ਆਪਣੇ ਹੱਕਾਂ ਦੇ ਲਈ ਔਰ ਲੋਕਾਂ ਨੂੰ ਅਵੇਅਰ ਕਰਨ ਦੇ ਲਈ, ਮੇਰੇ ਲਈ ਇੱਕ ਕੈਂਪੇਨਿੰਗ ਹੋਏਗਾ ਲੋਕਾਂ ਨੂੰ ਅਵੇਅਰ ਕਰਨ ਦਾ ਕਿ ਜਿਹੜਾ ਕੋਰਟ ਕੇਸ ਆ ਉਹ ਇੱਕ ਇੱਦਾਂ ਦੀ ਐਗਜ਼ਾਮਪਲ ਬਣ ਕੇ ਜਾਵੇ ਜਿਹਦੇ ਤੋਂ ਲੋਕਾਂ ਨੂੰ ਸਬਕ ਮਿਲੇ, ਸਿੱਖਿਆ ਮਿਲੇ। ਮੈਂ ਕੋਰਟ ਵਿੱਚ ਧੁਰ ਤੱਕ ਜਾਣ ਨੂੰ ਤਿਆਰ ਹਾਂ, ਚਾਹੇ ਏਜੰਸੀ ਵਾਲੇ ਮੈਨੂੰ ਕੋਰਟ 'ਚ ਲੈ ਕੇ ਜਾਣ, ਚਾਹੇ ਜਿਹੜਾ ਉਹ ਟੈਨੈਂਟ ਐਪਲੀਕੈਂਟ ਹੈ ਜਿਹੜਾ ਇੱਥੇ ਵਰਕ ਪਰਮਿਟ 'ਤੇ ਆਇਆ ਹੋਇਆ, ਚਾਹੇ ਉਹ ਮੈਨੂੰ ਧੁਰ ਤੱਕ ਲੈ ਕੇ ਜਾਵੇ ਕੋਰਟ ਦੇ ਵਿੱਚ, ਮੈਂ ਕੋਰਟ 'ਚ ਜਾਣ ਨੂੰ ਤਿਆਰ ਹਾਂ। ਮੇਰੇ ਕੋਲ ਸਾਰੀ ਡਾਕੂਮੈਂਟੇਸ਼ਨ ਹੈ, ਮੇਰੇ ਕੋਲ ਆਪਣੇ ਸਾਰੇ ਮੈਡੀਕਲ ਰਿਕਾਰਡਸ ਹੈ। ਮੈਂ ਜਿਸ ਗੱਲ 'ਤੇ ਖੜ੍ਹਾ ਖੜ੍ਹਾ ਹਾਂ। ਮੈਂ ਪਿੱਛੇ ਪ੍ਰਿੰਸੀਪਲ ਸੀਗਾ ਇੰਜੀਨੀਅਰਿੰਗ ਕਾਲਜ ਦੇ ਵਿੱਚ, ਮੈਨੂੰ ਪਤਾ ਮੈਂ ਆਪਣੇ ਆਪ ਨੂੰ ਕਿਵੇਂ ਰੀਪ੍ਰਜੈਂਟ ਕਰਨਾ, ਮੈਂ ਆਪਣੇ ਆਪ ਨੂੰ ਕਿਵੇਂ ਡਿਫੈਂਡ ਕਰਨਾ। ਹਾਂ, ਇੰਨਾ ਜ਼ਰੂਰ ਸੀਗਾ ਕਿ ਮੇਰੀ ਵਾਈਫ ਜਿਹੜੀ ਆ ਉਹ ਸਰਕਾਰੀ ਸਕੂਲ ਦੇ ਵਿੱਚ ਇੱਥੇ ਪੜ੍ਹਾਉਂਦੀ ਹੈ ਔਰ ਉਹ ਡਰਦੀ ਹੈ ਵੀ ਚਲੋ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਆਪਾਂ ਨਹੀਂ ਪੈਂਦੇ ਹੁੰਦੇ। ਪਰ ਮੇਰੇ ਖਿਆਲ ਦੇ ਵਿੱਚ ਜੇ ਆਪਣੇ ਹੱਕ ਲੈਣ ਦੇ ਲਈ, ਆਪਣੀ ਗੱਲ ਪ੍ਰੂਵ ਕਰਨ ਲਈ ਕੋਰਟਾਂ 'ਚ ਜਾਣਾ ਪਵੇ ਤਾਂ ਇਹਦੇ 'ਚ ਕੋਈ ਅਤਕਥਨੀ ਨਹੀਂ ਆ। ਕੋਰਟ 'ਚ ਜ਼ਰੂਰ ਜਾਣਾ ਚਾਹੀਦਾ, ਆਪਣੇ ਹੱਕ ਲੜਨੇ ਚਾਹੀਦੇ ਆ। ਅਤੇ ਮੈਂ ਬਿਲਕੁਲ ਬਿਲਕੁਲ ਮੈਂਟਲੀ ਤਿਆਰ ਹਾਂ। ਮੈਨੂੰ ਧਮਕੀ ਦਿੱਤੀ ਗਈ ਹੈ ਇਸ ਏਜੰਸੀ ਵੱਲੋਂ ਵੀ ਵੀ ਅਸੀਂ ਤੁਹਾਨੂੰ ਕੋਰਟ 'ਚ ਲੈ ਕੇ ਜਾਵਾਂਗੇ। ਮੈਨੂੰ ਆਰਬੀਟਰਰ ਨੇ ਵੀ ਇਹ ਕਿਹਾ ਜੀ। ਫਿਰ ਮੈਂ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਕਹਿੰਦੇ ਫਿਰ ਕੋਈ ਨਹੀਂ, ਰਿਕਵਰੀ ਤਾਂ ਫਿਰ ਕੋਰਟਾਂ 'ਚ ਜਾ ਕੇ ਹੁੰਦੀ ਹੈ। ਮੈਨੂੰ ਜਿਹੜਾ ਐਪਲੀਕੈਂਟ ਆ ਉਹਦੇ ਵੱਲੋਂ ਵੀ ਕਿਹਾ ਗਿਆ ਵੀ ਆਪਕੋ ਕੋਰਟ ਮੇਂ ਲੈ ਕੇ ਜਾਏਂਗੇ। ਕੋਈ ਗੱਲ ਨਹੀਂ ਜੀ, ਫਿਰ ਕੋਰਟ 'ਚ ਚੱਲਿਆ ਜਾਏਗਾ, ਠੀਕ ਹੈ। ਪਰ ਤੁਹਾਡੇ ਮੀਡੀਆ ਦੇ ਜ਼ਰੀਏ ਜਿਹੜਾ ਹੈ, ਕਿਉਂਕਿ ਮੀਡੀਆ ਮੇਰੀ ਆਪਣੀ ਫੈਮਿਲੀ ਹੈ, ਤੁਸੀਂ ਪਹਿਲੇ ਮੀਡੀਆ ਵਾਲੇ ਹੋ ਜਿਹਦੇ ਨਾਲ ਮੈਂ ਗੱਲ, ਜਿੰਨੇ ਵੀ ਮੇਰੇ ਸੀਨੀਅਰ ਮੀਡੀਆ ਵਾਲੇ ਭਰਾ ਨੇ, ਅਸੀਂ ਮੰਥਲੀ ਮੀਟਿੰਗ ਦੇ ਵਿੱਚ ਮਿਲਦੇ ਹਾਂ, ਮੈਂ ਕਿਸੇ ਨੂੰ ਨਹੀਂ ਦੱਸਿਆ, ਤੁਹਾਡਾ ਮੀਡੀਆ ਪਹਿਲਾ ਜਿਹਦੇ ਨਾਲ ਮੇਰੀ ਗੱਲ ਹੋਈ ਹੈ। ਔਰ ਮੀਡੀਆ ਜਿਹੜਾ ਹੈ, ਮੀਡੀਆ ਦੇ ਥਰੂ ਮੈਂ ਲੋਕਾਂ ਤੱਕ ਇਹ ਗੱਲ ਲੈ ਕੇ ਜਾਂਦਾ ਕਿ ਸਿਸਟਮ ਨੂੰ ਬਦਲਣ ਦੀ ਲੋੜ ਹੈ, ਸਿਸਟਮ ਜਿਹੜਾ ਹੈ ਉਹ ਬਦਲਣਾ ਚਾਹੀਦਾ ਹੈ। ਮੈਂ ਇਲੈਕਸ਼ਨ ਦੇ ਵਿੱਚ ਰਵੀ ਕਾਹਲੋਂ ਜੀ ਨੂੰ ਖੁੱਲ੍ਹ ਕੇ ਹਮਾਇਤ ਦਿੱਤੀ ਸੀ, ਸਪੋਰਟ ਕੀਤੀ ਸੀ। ਮੈਂ ਰਵੀ ਕਾਹਲੋਂ ਜੀ ਨੂੰ ਇਹ ਕਿਹਾ ਸੀ, ਮੈਂ NDP ਦੀਆਂ ਪਾਲਿਸੀਜ਼ ਨੂੰ ਕਦੀ ਵੀ ਸਪੋਰਟ ਨਹੀਂ ਕੀਤਾ, ਨਾ ਮੈਂ ਕਰਾਂਗਾ। ਮੈਂ ਤੁਹਾਨੂੰ ਐਜ਼ ਏ ਪਰਸਨ ਸਪੋਰਟ ਕੀਤਾ। ਤੁਸੀਂ ਓਲੰਪੀਅਨ ਰਹੇ ਹੋ, ਤੁਹਾਡਾ ਕ੍ਰੈਡੈਂਸ਼ੀਅਲ ਹੈ, ਤੁਹਾਡਾ ਕਿਰਦਾਰ ਹੈ, ਤੁਹਾਡੀ ਕੁਆਲੀਫਿਕੇਸ਼ਨ ਹੈ, ਤੁਸੀਂ ਇੱਥੇ ਬੋਰਨ ਐਂਡ ਰੇਜ਼ਡ ਹੋ। ਮੈਂ ਉਹਨਾਂ ਨੂੰ ਇਸ ਗੱਲ ਲਈ ਸਪੋਰਟ ਕੀਤੀ ਸੀ, ਪਰ ਮੈਂ ਫਿਰ ਵੀ ਕਹਿੰਦਾ NDP ਦੀ ਗੌਰਮੈਂਟ ਨੂੰ ਜਿਹੜੀਆਂ ਇਹ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਬਦਲਣ ਦੀ ਲੋੜ ਹੈ। ਮੇਰੇ ਨਾਲ ਅੱਜ ਇਹ ਹੋਇਆ, ਮੈਨੂੰ ਸਾਰਾ ਮੀਡੀਆ ਜਾਣਦਾ ਹੈ, ਮੈਨੂੰ ਵੈਲ ਨੋਨ ਆ ਮੈਂ ਸ਼ਹਿਰ ਦੇ ਵਿੱਚ ਸਭ ਕੁਝ। ਉਹ ਲੋਕ ਜਿਹੜੇ ਉਹ ਲੈਂਡ ਲੋਰਡ ਜਿਨ੍ਹਾਂ ਦੀ ਕਿਤੇ ਕਿਤੇ ਸੁਣਵਾਈ ਨਹੀਂ, ਜਿਹੜੇ ਕਿਸੇ ਨੂੰ ਜਾਣਦੇ ਨਹੀਂ, ਉਹ ਆਪਣੀਆਂ ਗੱਲਾਂ ਕਿੱਥੇ ਲਿਆ ਕੇ ਰੱਖਣਗੇ, ਉਹ ਕਿੱਥੇ ਜਾਣਗੇ? ਉਹਨਾਂ ਲਈ ਤਾਂ ਫਿਰ ਇੱਕੋ ਹੀ ਮੌਕਾ ਰਹਿ ਗਿਆ ਵੀ ਸੜਕਾਂ 'ਤੇ ਉਹ ਝੰਡੇ ਲੈ ਕੇ ਖੜ੍ਹੇ ਹੋਣਗੇ ਅਤੇ ਉਹ ਪ੍ਰੋਟੈਸਟ ਕਰਨਗੇ RTB ਦੇ ਖਿਲਾਫ। ਔਰ ਮੇਰੇ ਖਿਆਲ 'ਚ RTB ਨੂੰ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਹੈ, ਇੰਟਰੋਸਪੈਕਟ ਕਰਨ ਦੀ ਲੋੜ ਹੈ।
ਦਲਾਵਰੀ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਤੁਸੀਂ ਗੱਲਬਾਤ ਦੱਸੀ ਔਰ ਅਸੀਂ ਆਸ ਕਰਦੇ ਹਾਂ ਕਿ ਜਲਦੀ ਜਿਹੜਾ ਤੁਹਾਨੂੰ ਇਨਸਾਫ ਆ ਉਹ ਜ਼ਰੂਰ ਮਿਲੂਗਾ ਜੀ।
ਹਾਂਜੀ, ਜਸਕਰਨ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਮੈਂ ਵਿੱਚ ਇਮੋਸ਼ਨਲ ਹੋ ਗਿਆ, ਉਹਦੇ ਲਈ ਮੈਂ ਮਾਫੀ ਚਾਹਾਂਗਾ ਔਰ ਆਸ ਕਰਦਾ ਕਿ ਇਹ ਜਿਹੜੀ ਸਾਡੀ ਗੱਲਬਾਤ ਹੈ ਵੱਧ ਤੋਂ ਵੱਧ ਆਮ ਲੋਕਾਂ ਦੇ ਵਿੱਚ ਪਹੁੰਚੇਗੀ, ਜਿਹੜੀ ਮੈਂ ਅਵੇਅਰਨੈਸ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਉਹਨਾਂ ਤੱਕ ਪਹੁੰਚੇਗੀ। ਤੁਹਾਡਾ ਅਤੇ ਤੁਹਾਡੇ ਚੈਨਲ ਦਾ ਅਤੇ ਸਾਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਦੋਸਤੋ, ਜਸਵਿੰਦਰ ਸਿੰਘ ਦਲਾਵਰੀ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਕਿਸਮ ਦਾ ਇਹਨਾਂ ਦਾ ਪੱਖ ਆ ਉਹ ਅੱਗੇ ਰੱਖਿਆ ਜਾਵੇ ਤੇ ਅੱਗੇ ਇਹਨਾਂ ਦੀ ਗੱਲ ਸੁਣ ਕੇ ਉਹਦੇ ਅਨੁਸਾਰ ਇਹਨਾਂ ਦੇ ਨਾਲ ਜਿਹੜਾ ਆ ਉਹ ਵਰਤਾਅ ਕੀਤਾ ਜਾਵੇ। ਅਰਸ਼ ਸਿੱਧੂ ਨਾਲ ਜਸਕਰਨ, channel Punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।